Punjabi radio U S A ਦੇ ਸਾਰੇ ਸਰੋਤਿਆਂ ਨੂੰ ਪਿਆਰ ਅਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਹਾਂ ਤੁਹਾਡਾ ਦੋਸਤ Punjabi Radio U S A ਦਾ ਹੋਸਟ Jagtar Gill. ਸੋ ਦੋਸਤੋ, ਅੱਜ ਮੈਂ ਇੰਟਰਵਿਊ ਕਰਾਉਣ ਜਾ ਰਿਹਾ ਤੁਹਾਨੂੰ ਇੱਕ ਇਹੋ ਜਿਹੇ ਫਨਕਾਰ ਦੇ ਨਾਲ, ਇੱਕ ਬਹੁਤ ਤਕੜਾ ਲੇਖਕ ਤੇ ਲੇਖਕ ਦੇ ਨਾਲ ਨਾਲ ਬਹੁਤ ਤਕੜਾ ਗਾਇਕ, ਜਿਸ ਨੇ ਬਹੁਤ ਸੋਹਣੇ ਗੀਤ ਆਪ ਵੀ ਲਿਖੇ ਤੇ ਹੋਰ ਟੌਪ ਦੇ ਕਲਾਕਾਰਾਂ ਨੂੰ ਵੀ ਲਿਖ ਕੇ ਦਿੱਤੇ, ਤੇ ਉਹਨਾਂ ਦਾ ਗੀਤ ਇੱਕ ਇਹੋ ਜਿਹਾ ਗੀਤ ਚੱਲਿਆ ਜਿਹੜਾ ਸ਼ੁਰੂਆਤ ਦੇ ਵਿੱਚ ਆਪਾਂ ਉਹਨਾਂ ਨੂੰ ਪੁੱਛਾਂਗੇ ਕਦੋਂ ਰਿਕਾਰਡ ਹੋਇਆ, ਤੇ ਉਹ ਗੀਤ ਦਿੱਤਾ ਹਰਚਰਨ ਗਰੇਵਾਲ ਤੇ ਸੁਰਿੰਦਰ ਕੌਰ ਨੂੰ। ਉਸ ਟਾਈਮ ਜਦੋਂ ਹਰਚਰਨ ਗਰੇਵਾਲ ਤੇ ਸੁਰਿੰਦਰ ਕੌਰ ਹੁਣੀ ਗੁਰਦੇਵ ਸਿੰਘ ਮਾਨ, ਮਾਨ ਮਰਾੜਾਂ ਵਾਲਾ ਤੇ ਇੰਦਰਜੀਤ ਹਸਨਪੁਰੀ ਹੁਣਾਂ ਤੋਂ ਰਿਕਾਰਡ ਲੈਂਦੇ ਸੀ, ਉਸ ਟਾਈਮ ਇਸ ਫਨਕਾਰ ਨੇ ਇੱਕ ਇਹੋ ਜਿਹਾ ਗੀਤ ਲਿਖ ਕੇ ਦਿੱਤਾ ਜਿਹੜਾ ਅੱਜ ਵੀ ਉਸੇ ਤਰ੍ਹਾਂ ਚੱਲ ਰਿਹਾ। ਤੇ ਉਹ ਗੀਤ ਦੇ ਬੋਲ ਆ, ਤੁਸੀਂ ਸਮਝ ਜਾਓਗੇ ਸਾਰੇ, ਹੋ ਕੇ ਫੇਲ ਕਹਾਂ ਕਰ ਅਸੀਂ ਹੋ ਗਏ ਹਾਂ ਪਾਸ, ਕਰੀ ਚੱਲ ਏਦਾਂ ਹੀ ਰੱਬਾ ਮਾਈ ਕਰਦੀ ਅਰਦਾਸ, ਸਾਰੇ ਕਹਿਣ ਸੋਲ੍ਹਵੀਂ ਸੰਦੀਲੇ ਮੇਰੀ ਨੌਵੀਂ ਕਲਾਸ, ਧਾਂਦਰੇ ਵਾਲਾ ਹੁਣ ਵੀ ਪਾਉਂਦਾ ਊੜੇ ਨੂੰ ਬਿਹਾਰੀ, ਅੱਧੀ ਰਾਤ ਤੱਕ ਮੈਂ ਪੜ੍ਹਦੀ ਵੀ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ।
ਅੱਧੀ ਰਾਤ ਤੱਕ ਮੈਂ ਪੜ੍ਹਦੀ ਵੇ ਤੈਨੂੰ ਚਿੱਠੀਆਂ ਲਿਖਣ ਦੀ ਮਾਰੀ।
ਹੌਲੀ ਬੋਲ ਕੋਈ ਸੁਣ ਨਾ ਲਵੇ ਹੈ, ਸਾਨੂੰ ਵੀ ਇਹੋ ਬਿਮਾਰੀ।
ਸੋ ਉਹ ਦੋਸਤੋ ਸਮਝ ਹੀ ਗਏ ਹੋਣਗੇ ਮੇਰੀ ਮੁਰਾਦ ਜਸਵੰਤ ਸੰਦੀਲਾ ਧਾਂਦਰੇ ਵਾਲਾ। ਬਾਈ ਜੀ, Punjabi Radio U S A ਤੇ ਤੁਹਾਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ।
Jagtar Gill ਜੀ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਤੁਹਾਡੇ ਚੈਨਲ ਤੇ Punjabi Radio U S A ਤੇ ਮੈਨੂੰ ਆਪਦੇ ਸਰੋਤਿਆਂ ਨੂੰ ਸਾਂਝ ਪਾਉਣ ਦਾ ਮੌਕਾ ਮਿਲਿਆ। ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿਉਂਕਿ ਇਹੋ ਜਿਹੇ ਮੌਕੇ ਕਦੇ ਕਦੇ ਮਿਲਦੇ ਆ, ਵਧੀਆ ਸੱਜਣਾਂ ਨਾਲ, ਵਧੀਆ ਚੈਨਲ ਤੇ, ਵਧੀਆ ਰੇਡੀਓ ਤੇ। ਮੈਂ ਆਪਦੇ ਨੂੰ ਖੁਸ਼ਕਿਸਮਤ ਮਹਿਸੂਸ ਕਰ ਰਿਹਾ ਅੱਜ ਆਪਣੇ ਆਪ ਨੂੰ।
ਹਾਂਜੀ, thank you ਬਾਈ ਜੀ, ਬਹੁਤ ਧੰਨਵਾਦ ਤੁਹਾਡਾ। ਤੇ ਬਾਈ ਜੀ, ਹੁਣ ਮੈਂ ਤੁਹਾਨੂੰ ਬਾਹਲਾ ਰੋਕਣਾ ਨਹੀਂਗਾ, ਤੁਸੀਂ ਆਪਣੀ ਖੁੱਲੇ ਡੁੱਲੇ ਟਾਈਮ ਦੇ ਨਾਲ ਪੰਜ ਸੱਤ ਮਿੰਟਾਂ ਤੋਂ ਬਾਅਦ ਮੈਂ ਤੁਹਾਨੂੰ ਕੁਐਸਚਨ ਸ਼ੁਰੂ ਕਰੂੰਗਾ। ਤੁਸੀਂ ਆਪਦੀ ਜੀਵਨੀ, ਜੀਵਨੀ ਮਤਲਬ ਤੁਸੀਂ ਗਾਇਕੀ ਕਿੱਥੋਂ ਸ਼ੁਰੂ ਕੀਤੀ, ਕਿਵੇਂ ਹੋਈ, ਕਿਹੜਾ ਸੰਘਰਸ਼ ਹੋਇਆ ਤੇ ਤੁਹਾਡਾ ਪਹਿਲਾ ਗੀਤ ਕਿਹੜਾ ਰਿਕਾਰਡ ਹੋਇਆ, ਤੁਸੀਂ ਆਪ ਗਾਉਣਾ ਕਦੋਂ ਸ਼ੁਰੂ ਕੀਤਾ, ਇਹ ਸਾਰੀ ਡਿਟੇਲ ਨਾਲ ਤੁਸੀਂ ਦੱਸ ਦਿਓ। ਮੈਂ ਸਿਰਫ ਕੱਲਾ ਹੰਗਾਰਾ ਭਰੂੰਗਾ ਤਾਂ ਤੱਕ ਮੈਂ ਤੁਹਾਨੂੰ ਵੱਧ ਤੋਂ ਵੱਧ ਟਾਈਮ ਦੇ ਸਕਾਂ।
ਗਿੱਲ ਸਾਹਿਬ, ਤੁਸੀਂ ਬੜੇ ਫਰਾਖ ਦਿਲ ਹੋ, ਤੁਸੀਂ ਤਾਂ ਐਂ ਕਹਿੰਦੇ ਸਟੇਜ ਮੇਰੇ ਹਵਾਲੇ ਕਰਕੇ ਵੀ ਤੇਰੇ ਮੂਹਰੇ ਥਾਂ ਸੁੱਟਿਆ, ਉਹ ਭੱਜਣ ਦੀ ਕੀਤੀ।
ਭਾਵੇਂ ਸੂਤਣ ਸਵਾਲਾ ਭਾਵੇਂ ਲਹਿੰਗਾ।
ਦੇਖੋ ਦੇਖੋ ਜੇ ਰੈਫਰੀ ਭੱਜੇ ਨਾ ਗਰਾਊਂਡ 'ਚ ਸਵਾਦ ਨਹੀਂ ਆਉਂਦਾ।
ਨਹੀਂ ਨਹੀਂ ਭਾਈ ਦੇ ਨਹੀਂ, ਭਾਈ ਦੇ ਨਹੀਂ, ਰੈਫਰੀ ਸੀਟੀ ਫੜ ਕੇ ਖੜੂੰਗਾ।
ਤੇ ਇਹ ਨਹੀਂ, ਵਿਸਲ ਵੱਜਣੀ ਚਾਹੀਦੀ ਵਿੱਚ, ਮੈਨੂੰ ਪਤਾ ਲੱਗ ਜਾਏ ਵੀ ਮੈਂ ਠੀਕ ਖੇਡ ਰਿਹਾ ਕਿ ਗਲਤ ਖੇਡ ਰਿਹਾ। ਇਹ ਤਾਂ ਤੁਸੀਂ
ਨਹੀਂ ਨਹੀਂ ਨਹੀਂ, ਬੇਫਿਕਰ ਰਹੋ, ਬੇਫਿਕਰ ਰਹੋ। ਮੈਂ
ਐਡੀ ਛੇਤੀ ਨਹੀਂ ਮੈਂ ਤੁਹਾਨੂੰ ਜਾਣ ਦਿੰਦਾ, ਇੰਨੇ ਚਿਰਾਂ ਬਾਅਦ ਮਿਲਿਆ, ਏਦਾਂ ਨਹੀਂ ਜਾਂਦਾ।
ਨਹੀਂ ਨਹੀਂ ਮੈਂ ਨਹੀਂ ਨਹੀਂ ਮੈਂ ਜਾਂਦਾ ਨਹੀਂ, ਮੈਂ ਤਾਂ ਵੱਧ ਤੋਂ ਵੱਧ ਟਾਈਮ ਤੁਹਾਨੂੰ ਦੇਣਾ ਚਾਹੁੰਦਾ। ਮੈਨੂੰ ਪਤਾ ਆਪਣੇ ਕੋਲ ਬਹੁਤ ਹੈ ਤੇ ਆਪਾਂ ਉਹ ਪੰਦਰਾਂ ਮਿੰਟਾਂ ਦੇ ਵਿੱਚ ਨਿਬੇੜਨਾ ਵੀ ਹੈ ਨਾ।
ਨਹੀਂ ਤੇ ਨਹੀਂ, ਹੁਣ ਬਹੁਤਾ ਟਾਈਮ ਦਾ ਫਿਕਰ ਨਹੀਂ ਕਰਦੇ ਵੀ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰੱਬਾ ਤੇਰੀ ਰਾਤ ਮੁੱਕ ਗਈ, ਤੁਸੀਂ ਮੁਕਾਉਣ ਵਾਲੀ ਅੱਜ ਸ਼ੁਰੂ ਹੋਇਆ ਨਹੀਂ, ਮੁਕਾਉਣ ਦੀਆਂ ਗੱਲਾਂ ਕਰੀ ਜਾਂਦੇ ਨੇ।
ਤੇ ਹੁਣ ਦੱਸ ਰਾਤ ਮੁੱਕੀ। ਨਹੀਂ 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 ਨਹੀਂ, ਕੋਈ ਨਹੀਂ ਕੋਈ ਨਹੀਂ, ਤੁਹਾਡੇ ਲਈ ਖੁੱਲਾ ਟਾਈਮ ਹੈ।
ਓਏ ਦੀਪ ਸੰਦੀਲਾ ਗੱਲ ਕਰੇ ਚੱਜ ਦੀ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਭ ਦੀ।
ਹਾਂਜੀ, ਹੁਣ ਤੁਸੀਂ ਦੱਸੋ ਵੀ ਕਿਵੇਂ ਸ਼ੌਂਕ ਪਿਆ ਗਾਇਕੀ ਦਾ?
ਗਿੱਲ ਸਾਹਿਬ, ਐਕਚੁਅਲੀ ਨਾ ਐਕਚੁਅਲੀ ਜਿਹੜਾ ਗੀਤਕਾਰੀ ਆ ਜਾਂ ਗਾਇਕੀ ਆ, ਇਹ ਰੱਬ ਹੁਨਰ ਦਿੰਦਾ ਹਰ ਇੱਕ ਇਨਸਾਨ ਨੂੰ, ਨਾ ਤੇ ਪੈਸੇ ਨਾਲ ਮਿਲਦਾ, ਨਾ ਬਾਜ਼ਾਰ ਚੋਂ ਮਿਲਦਾ, ਨਾ ਕਿਸੇ ਮੰਗਿਆ ਜਾਂਦਾ।
ਹਾਂਜੀ, ਬਿਲਕੁਲ ਬਿਲਕੁਲ।
ਇਹ ਕੋਈ ਪਿਛਲੇ ਜਨਮ ਦੇ ਕਰਮ ਕੀਤੇ ਹੁੰਦੇ ਜਾਂ ਕਿਸੇ ਦੀ ਆਸ਼ੀਰਵਾਦ ਹੁੰਦੀ ਆ ਵੀ ਤੁਹਾਨੂੰ ਇਹ ਇਹ ਹੁਨਰ ਮਿਲਦਾ।
ਹਾਂਜੀ ਹਾਂਜੀ
ਮੇਰੇ ਕੋਲ ਗੀਤ ਗੀਤ ਲਿਖਣ ਦਾ ਸ਼ੌਕ ਸੀ। ਮੈਂ ਜਦੋਂ ਬਚਪਨ 'ਚ ਛੋਟਾ ਜਿਹਾ ਸਕੂਲ ਦੇ ਵਿੱਚ ਪੜ੍ਹਦਾ ਸੀ ਤੇ ਉਦੋਂ ਗੁਰਦੇਵ ਸਿੰਘ ਮਾਨ ਪੰਜਾਬ 'ਚ ਆਇਆ ਹੋਇਆ ਸੀ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਤੇ ਗੁਰਦੇਵ ਸਿੰਘ ਮਾਨ ਨੂੰ ਭੁੱਲੀ ਹੋਈ ਆ, ਪਰ ਉਹ ਸਾਡਾ ਪੰਜਾਬ ਦਾ ਸਭ ਤੋਂ ਵੱਡਾ ਗੀਤਕਾਰ ਗੁਰਦੇਵ ਸਿੰਘ ਮਾਨ ਆ।
ਹਾਂਜੀ ਹਾਂਜੀ, ਭੁੱਲੀ ਹੋਈ ਸ਼ਾਇਰ, ਉਹ ਸ਼ਾਇਰ ਗੀਤਕਾਰ ਸੀ।
ਹਾਂ, ਹਸਨਪੁਰੀ, ਕਿਉਂਕਿ ਉਹਨਾਂ ਦੀ ਬਹੁਤ ਸਾਰੀਆਂ ਗਜ਼ਲਾਂ ਮੈਂ ਇੱਕ ਵੀ ਜ਼ਿਕਰ ਕਰਦਾ ਹੁੰਦਾ ਵੀ ਤੇਰੇ ਕਦਮਾਂ ਦੀ ਧੂੜ ਨਿਮਾਣੀ ਨੂੰ ਅਰਸ਼ਾਂ ਤੇ ਚੜਾਉਣ ਨੂੰ ਜੀ ਕਰਦਾ, ਮੈਨੂੰ ਆਪਣੇ ਪਾਗਲਪਨ ਦੀ ਸਹੁੰ ਤੇਰਾ ਖਵਾਉਣ ਨੂੰ ਜੀ ਕਰਦਾ। ਇੱਕ ਉਹਦਾ ਸ਼ੇਰ ਆ ਵੀ ਜ਼ਿੰਦਗੀ ਦੀ ਪੱਧਰੀ ਰਾਹ ਤੇ ਮੈਂ ਤੁਰਦਾ ਤੁਰਦਾ ਥੱਕ ਚੱਲਿਆ, ਮੇਰੇ ਰਾਹ ਵਿੱਚ ਟੋਆ ਪੱਟ ਸੱਜਣਾ ਮੇਰੇ ਠੋਕਰ ਖਾਣ ਨੂੰ ਜੀ ਕਰਦਾ।
ਵਾਹ ਜੀ।
ਉਹ ਬੜੇ ਬੜੇ ਬਹੁਤ ਹੀ ਅਦਬੀ ਤੇ ਬਹੁਤ ਹੀ ਡੂੰਘਾਈ ਵਾਲੇ ਸ਼ੇਰ ਉਹਨਾਂ ਨੇ ਕਹੇ, ਤੇ ਮੇਰੇ ਤੋਂ ਗੀਤਕਾਰੀ ਉਹ ਐਕਚੁਅਲੀ ਉਹਨਾਂ ਦਾ ਅਸਰ ਹੋਇਆ।
ਹਾਂਜੀ,
ਬਾਅਦ ਚ ਮੈਂ ਐਕਚੁਅਲੀ ਮੈਂ ਸਾਜਨ ਰਾਏਕੋਟੀ ਸਾਹਿਬ ਦਾ ਸ਼ਾਗਿਰਦ ਵੀ ਹੋਇਆ, ਕਿਉਂਕਿ ਕਹਿੰਦੇ ਗੁਰੂ ਬਿਨਾਂ ਗਤ ਨਹੀਂ, ਸ਼ਾਹ ਬਿਨਾਂ ਪਤ ਨਹੀਂ।
ਅੱਛਾ ਜੀ,
ਇਹ ਜ਼ਰੂਰੀ ਆ।
ਆਪਣੀ ਹਾਂਜੀ ਪਰੰਪਰਾ ਹੈ।
ਅੱਜ ਕੱਲ੍ਹ ਦੀ ਜਨਰੇਸ਼ਨ ਕਹਿੰਦੀ ਉਸਤਾਦਾਂ ਦਾ ਕੋਈ ਲੋੜ ਨਹੀਂ ਗੀ, ਸਿੱਖਣ ਦੀ ਕੋਈ ਲੋੜ ਨਹੀਂ।
ਹਾਂਜੀ ਹਾਂਜੀ,
ਇਹ ਜ਼ਰੂਰੀ ਆ। ਅਸੀਂ ਉਹਨਾਂ ਬੜੇ ਹੰਬਲ ਰਿਕੁਐਸਟ ਕਰਦੇ ਹਾਂ ਸਾਰੇ ਆਉਣ ਵਾਲੀ ਜਨਰੇਸ਼ਨ ਨੂੰ ਵੀ ਸਿੱਖੋ ਜ਼ਰੂਰ, ਕਿਸੇ ਚੰਗੇ ਬੰਦੇ ਦਾ ਸਾਥ ਬਣੋ।
ਬਿਲਕੁਲ, ਹਾਂਜੀ ਹਾਂਜੀ
ਤੈਨੂੰ ਤਖਤ ਹਜ਼ਾਰਾ ਹਰ ਪਲ ਚੇਤੇ ਆਊਗਾ ਹੀਰੇ ਨੀ, ਕਹੇ ਸਦੀਲਾ ਵੇਖ ਲਈ ਰੰਗਪੁਰ ਖੇੜੀ ਜਾ ਕੇ, ਕਹੇ ਸਦੀਲਾ ਵੇਖ ਲਈ ਰੰਗਪੁਰ ਖੇੜੀ ਜਾ ਕੇ।
ਮੈਂ ਫਿਰ ਜਦੋਂ ਸਕੂਲ 'ਚ ਗੀਤ ਲਿਖਦਾ ਸੀ ਤੇ ਉਹ ਮੈਂ ਆਪ ਹੀ ਗਾਉਂਦਾ ਹੁੰਦਾ ਸੀ।
ਹਾਂਜੀ, ਅੱਛਾ,
ਉਸ ਤੋਂ ਬਾਅਦ ਹੌਲੀ ਹੌਲੀ ਮੈਂ ਕਾਲਜ 'ਚ ਚਲੇ ਗਿਆ, ਖਾਲਸਾ ਕਾਲਜ ਲੁਧਿਆਣੇ।
ਹਾਂਜੀ,
ਉੱਥੇ ਜਦੋਂ ਮੈਂ ਕਾਲਜ ਗਾਉਣ ਲੱਗਿਆ ਭੰਗੜੇ ਦੇ ਪਲੇਬੈਕ 'ਚ, ਤੇ ਮੈਂ ਗੀਤ ਸੁਣਾਇਆ ਕਰਨੇ ਆਪਣੇ, ਮੈਨੂੰ ਕਹੇ ਸਾਰੇ ਕਿਹਾ ਕਰਨ ਤੂੰ ਗੀਤ ਬਹੁਤ ਵਧੀਆ ਲਿਖਦਾ, ਗੀਤ ਬਹੁਤ ਵਧੀਆ ਲਿਖਦਾ, ਇਹ ਰਿਕਾਰਡ ਕਰਵਾ।
ਅੱਛਾ।
ਕਿਉਂਕਿ ਉਹਦਾ ਰਿਕਾਰਡ ਕਰਾਉਣਾ ਗਿੱਲ ਸਾਹਿਬ ਬਹੁਤ ਵੱਡਾ ਬਹੁਤ ਵੱਡਾ ਕੰਮ ਸੀ, ਕਿਉਂਕਿ ਥੋੜੇ ਕਲਾਕਾਰ ਤੇ ਇੱਕੋ ਕੰਪਨੀ ਸੀ, ਦਿੱਲੀ ਜਾ ਕੇ ਰਿਕਾਰਡ ਹੁੰਦਾ ਸੀ।
ਔਖਾ ਸੀ, ਐਚ ਐਮ ਵੀ ਕੰਪਨੀ ਸੀ।
ਅੱਜ ਕੱਲ੍ਹ ਤੇ ਮੋਬਾਈਲ ਤੇ ਰਿਕਾਰਡ ਕਰ ਲਓ, ਜਿੱਥੇ ਘਰ ਘਰ ਕਰ ਲਓ, ਕਿੱਥੇ ਮਰਜ਼ੀ ਕਰ ਲਓ, ਬਹੁਤ ਅਲਟਰਨੇਟਿਵ ਨੇ।
ਬਿਲਕੁਲ, ਹਾਂਜੀ
ਉਦੋਂ ਕੋਈ ਜਰੀਆ ਹੀ ਹੈ ਨਹੀਂ ਸੀ, ਕੋਈ ਬੰਦਾ ਸੋਚ ਵੀ ਨਹੀਂ ਸਕਦਾ ਸੀ।
ਹਾਂਜੀ। ਉਹ ਐਚ ਐਮ ਵੀ ਚ ਛੇਤੀ ਕਿਤੇ ਐਚ ਐਮ ਵੀ ਕਿਸੇ ਨੂੰ ਥੜੇ ਤੇ ਨਹੀਂ ਚੜ੍ਹਨ ਦਿੰਦੀ ਸੀ, ਗੱਲ ਇਹ ਵੀ ਸੀ ਨਾ ਨਾਲ।
ਤੇ ਮੇਰੇ ਨਹੀਂ, ਉੱਥੇ ਦਿੱਲੀ ਥੜਾ ਹੀ ਬਹੁਤ ਦੂਰ ਸੀ, ਦਿੱਲੀ ਦਿੱਲੀ ਜਾਊਗਾ ਕਿਹੜਾ, ਫਿਰ ਉਹ ਤੀਜੀ ਮੰਜ਼ਿਲ ਤੇ ਰਿਕਾਰਡਿੰਗ ਹੁੰਦੀ ਸੀ।
ਹਾਂਜੀ
ਨਵੇਂ ਬੰਦੇ ਨੂੰ ਉੱਥੇ ਜਾਣ ਦਾ ਜਿਗਰਾ ਹੀ ਨਹੀਂ ਸੀ ਪੈਂਦਾ। ਵੱਡੇ ਵੱਡੇ ਕਲਾਕਾਰ ਉੱਥੇ ਪੌੜੀਆਂ ਚੜ੍ਹਦੇ ਥੱਕ ਕੇ ਘਰ ਬਹਿ ਗਏ, ਜਿਹਨਾਂ ਦੇ ਬਹੁਤ ਟੈਲੈਂਟ ਸੀ, ਕੋਈ ਕਿਸੇ ਕਾਰਨ, ਕੋਈ ਕਿਸੇ ਕਾਰਨ।
ਹਾਂਜੀ ਹਾਂਜੀ ਹਾਂਜੀ,
ਇੱਕ ਕੁੜੀ ਕੂੰਜ ਵਰਗੀ ਸਾਨੂੰ ਰੋਗੀ ਜਿਹੇ ਕਰ ਗਈ ਤੇ ਦਾਰੂ ਪੀਨੇ ਆ, ਰੱਬ ਵਾਂਗੂ ਨਾਲ ਲੈ ਲੈ ਕੇ ਜੱਟੀ ਦਾ ਜੀਨੇ ਆ, ਰੱਬ ਵਾਂਗੂ ਨਾਲ ਲੈ ਲੈ ਕੇ ਜੱਟੀ ਦਾ ਜੀਨੇ ਆ।
ਤੇ ਮੈਂ ਬੜਾ ਫਿਰਿਆ ਤੁਰਿਆ ਤੇ ਕਈ ਜਗ੍ਹਾ ਗਿਆ। ਤੇ ਇੱਥੇ ਹੁਣ ਇੱਕ ਰਵੀ ਗਰੇਵਾਲ ਤੁਹਾਡੇ ਐਲ ਏ ਮੇਰਾ ਦੋਸਤ ਹੈ, ਸਾਡੇ ਪਿੰਡੋਂ ਹੀ ਧਾਂਦਰੇ ਤੋਂ, ਅੱਜ ਕੱਲ੍ਹ ਬੜਾ ਕਾਮਯਾਬ ਬਿਜ਼ਨਸਮੈਨ, ਉਹਨੂੰ ਮੈਂ ਨਾਲ ਲੈ ਕੇ ਜਾਇਆ ਕਰਨਾ।
ਅੱਛਾ ਜੀ, ਹਾਂਜੀ
ਫਿਰ ਮੈਂ ਇੱਕ ਹੈ ਸ਼ਾਇਦ ਮੇਰੀ ਟ੍ਰੈਜਡੀ ਹੈ, ਪਰ ਅੱਜ ਕੱਲ੍ਹ ਲੋਕੀ ਹੱਸ ਪੈਂਦੇ ਆ।
ਹਾਂਜੀ,
ਮੈਂ ਸਾਈਕਲ ਤੇ ਜਾਂਦਾ ਹੁੰਦਾ ਸੀ ਗੀਤ ਕਰ ਗੀਤ ਲੈ ਕੇ, ਤੇ ਉਹਨਾਂ ਨੇ ਮੈਂ ਸੋਚਿਆ ਉਹਦੇ ਕੋਲ ਰਾਇਲ ਐਨਫੀਲਡ ਮੋਟਰਸਾਈਕਲ ਹੁੰਦਾ ਸੀ ਕਾਲਜ।
ਵਾਹ ਜੀ ਵਾਹ, ਅੱਛਾ,
ਮੈਂ ਕਿਹਾ ਯਾਰ ਤੂੰ ਕਾਲਜ ਮੈਨੂੰ ਮੋਟਰਸਾਈਕਲ ਤੇ ਲੈ ਜਾ, ਵੀ ਸ਼ਾਇਦ ਤੇਰਾ ਮੋਟਰਸਾਈਕਲ ਦੇਖ ਕੇ ਮੇਰੇ ਗੀਤ ਸੁਣ ਲੈਣਗੇ ਵੀ ਬੰਦਾ ਗੀਤਕਾਰ ਚੰਗਾ।
ਹਾਂ। ਅੱਛਾ ਜੀ।
ਤੇ ਉਹ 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 ਮੈਨੂੰ ਕਹਿੰਦਾ ਵੀ ਗੱਲ ਸੁਣ ਲੈ ਮਿੱਤਰਾ, ਵੀ ਨਾ ਤੇ ਮੈਂ ਕਿਸੇ ਨੂੰ ਸਤਿ ਸ੍ਰੀ ਅਕਾਲ ਬਣਾਉਣੀ ਆ, ਨਾ ਮੈਂ ਕਿਸੇ ਨਾਲ ਗੱਲ ਕਰਨੀ ਆ, ਵੀ ਇਹ ਜਿਹੜੀ ਚਮਚੀ ਤੂੰ ਮਾਰਨੀ ਮੈਂ ਤੇ ਪਿੱਛੇ ਖੜ ਜਾਣਾ।
ਅੱਛਾ।
ਮੈਂ ਕਿਹਾ ਇਹ ਮੇਰਾ ਕੰਮ ਆ, ਤੂੰ ਮੈਨੂੰ ਲੈ ਚੱਲ।
ਹਾਂਜੀ। ਅੱਛਾ।
ਮੈਂ ਪਹਿਲਾਂ ਜੀ ਚਾਂਦੀ ਰਾਮ ਦੇ ਚਲੇ ਗਿਆ, ਨਰਿੰਦਰ ਬੀਬਾ ਜੀ ਵੱਡੇ ਕਲਾਕਾਰ ਸੀ ਉਹਨਾਂ ਚਲੇ ਗਿਆ, ਸਵਰਲਤਾ ਦੇ ਚਲੇ ਗਿਆ, ਆਪਣੇ ਪੋਲੀ ਸਾਹਿਬ ਇੱਥੇ ਰਹਿੰਦੇ, ਪੋਲੀ ਸਾਹਿਬ ਦੇ ਘਰ ਚਲੇ ਗਿਆ, ਹੋਰ ਕਈਆਂ ਦੇ ਚਲੇ ਗਿਆ।
ਹਾਂਜੀ। ਹਾਂਜੀ। ਹਾਂਜੀ।
ਮੈਂ ਜਿਹਦੇ ਜਾਵਾਂ ਉਹ ਮੈਨੂੰ ਬਰੰਗ ਮੋੜ ਦੇਵੇ।
ਹਾਂਜੀ ਹਾਂਜੀ, ਕਹਿੰਦੇ ਉਹ ਛੋਟੀ ਜਿਹੀ ਉਮਰ ਦਾ, ਇਹਨੂੰ ਕੀ ਲਿਖਿਆ ਹੋਣਾ।
ਸਿਖਰ ਆਹ ਸਿਖਰ ਦੁਪਹਿਰਾ ਤੇ ਗੀਤ ਵੀ ਨਾ ਸੁਣਨ, ਜੇ ਗੀਤ ਸੁਣਨ ਤਾਂ ਹੀ ਪਤਾ ਲੱਗੇ ਵੀ ਗੀਤ ਕੋਈ ਲਿਖਿਆ।
ਹਾਂ।
ਤੇ ਉਹ ਮੈਨੂੰ ਮੋੜ ਦਿਆ ਕਰਨ ਤੇ ਉਹ ਮੈਨੂੰ ਦੇਖਿਆ ਕਰੇ, ਮੂੰਹ ਚ ਇਸ਼ਾਰਾ ਕਰੇ ਵੀ ਕਿੱਧਰ ਨੂੰ ਮੈਂ ਉਂਗਲ ਕਰਦਿਆ ਕਰਾਂ ਵੀ ਫਲਾਨੇ, ਉਹ ਕਿੱਕ ਮਾਰਿਆ ਕਰੇ, ਮੈਂ ਉੱਧਰ ਚੱਲ ਪਿਆ ਕਰਾਂ।
ਹਾਂਜੀ।
ਤੇ ਜਦੋਂ ਦੋ ਘੰਟੇ ਅਸੀਂ ਫਿਰਦੇ ਰਹੇ ਦੁਪਹਿਰੇ, ਤੇ ਮੈਂ ਥੱਕ ਕੇ ਮੈਂ ਕਿਹਾ ਵੀ ਚੱਲ ਹੁਣ ਆਪਾਂ ਪਿੰਡ ਨੂੰ ਚੱਲੀਏ।
ਹਾਂ।
ਉਹਨੇ ਫਿਰ ਮੋਟਰਸਾਈਕਲ ਬੰਦ ਕਰ ਲਿਆ, ਸਟੈਂਡ ਲਾ ਕੇ ਖੜ ਗਿਆ।
ਹਾਂ।
ਮੈਨੂੰ ਕਹਿੰਦਾ ਗੱਲ ਸੁਣ ਲਾ, ਵੀ ਰੋਜ਼ ਰੋਜ਼ ਮੈਨੂੰ ਤੰਗ ਨਾ ਕਰੀ, ਆਹ ਜਿਹੜੀ ਕੁੱਤੇ ਖਾਣੀ ਕਰਾਣੀ ਕਰਾ ਲਾ। ਮੈਂ ਕਿਹਾ ਯਾਰ ਮੈਂ ਯਾਰ ਮੈਂ ਬਹੁਤ ਦੁਖੀ ਕਹਿਣਾ, ਮੈਂ ਸਾਲੇ ਵਿਆਹ 'ਚ ਫਿਰਦਾ, ਮੈਂ ਬਿਨਾਂ ਗੱਲ ਦੁਖੀ ਫਿਰਦਾ।
ਹਾਂਜੀ। ਹਾਂ।
ਫਿਰ ਜਾਣੀ ਮੈਂ ਬਹੁਤ ਸਟਰਗਲ ਕਰਕੇ ਨਾ ਗਿੱਲ ਸਾਹਿਬ, ਫਿਰ ਸਾਡੇ ਪਿੰਡ ਕੋਲ ਜਗਮੋਹਨ ਕੌਰ ਆਈ ਇੱਕ ਵਾਰੀ ਗਾਉਣ, ਬੜੀ ਵੱਡੀ ਸਟਾਰ ਸੀ, ਤੇ ਪਿੰਡ ਵਾਲਿਆਂ ਨੇ ਮੈਨੂੰ ਕਹਿ ਕੇ ਉੱਥੇ ਟਾਈਮ ਦਵਾਤਾ ਵੀ ਸਾਡੇ ਪਿੰਡ ਦਾ ਮੁੰਡਾ ਗਾਉਂਦਾ, ਉਹ ਗਵਾਵੇ।
ਹਾਂਜੀ। ਅੱਛਾ ਜੀ। ਹਾਂ, ਬਹੁਤ ਵੱਡੀ। ਅੱਛਾ।
ਮੈਂ ਗੀਤ ਗਾਇਆ, ਮੈਨੂੰ ਗੀਤ ਉਹ ਰਿਕਾਰਡ ਨਹੀਂ ਹੋਇਆ, ਉਹ ਲੋਹੜੀ ਦਾ ਪ੍ਰੋਗਰਾਮ ਸੀ।
ਹਾਂ। ਅੱਛਾ।
ਉਹ ਮੈਨੂੰ ਹੁਣ ਤੱਕ ਯਾਦ ਹੈ ਵੀ ਮੁਖੜੇ ਦਾ ਮੁੱਲ ਕੋਈ ਨਾ ਜੇ ਨਾ ਹੋਵੇ ਤੇਰੇ ਮੱਥੇ ਤੇ ਤਿਉੜੀ, ਨੀ ਮੁਖੜੇ ਦਾ ਮੁੱਲ ਕੋਈ ਨਾ ਜੇ ਨਾ ਹੋਵੇ ਤੇਰੇ ਮੱਥੇ ਤੇ ਤਿਉੜੀ, ਕਹਿੰਦੇ ਸੀ ਦੀਵਾਲੀ ਨੂੰ ਹੱਸੋ ਹੁਣ ਤਾਂ ਲੰਘੀ ਮਜਾਜਣਾ ਦੀ ਲੋਹੜੀ, ਨਹੀਂ ਔੜ ਚ ਮੀਆਂ ਦਾ ਵਸਣਾ ਨਹੀਂ ਜਿੰਨ ਤੇਰਾ ਜਾਪੇ ਹੱਸਣਾ। ਉਹ ਕਹਿੰਦੀ ਕਾਕਾ ਗੀਤ ਗੀਤ ਤੂੰ ਵਧੀਆ ਲਿਖਦਾ, ਵੀ ਸਾਨੂੰ ਗੀਤ ਸਾਡੇ ਨਾਲ ਗਾਉਣ ਚੱਲਿਆ ਕਰ।
ਵਾਹ ਜੀ ਵਾਹ। ਹਾਂ।
ਮੈਂ ਕਿਹਾ ਜੀ ਮੈਂ ਤਾਂ ਗਾਉਣ ਗੂਣ ਦਾ ਨਹੀਂ, ਮੈਨੂੰ ਗੀਤ ਲਿਖਣ ਦਾ ਵਾ। ਕਹਿੰਦੀ ਕੱਲ ਨੂੰ ਫਿਰ ਸਾਡੀ ਕੋਠੀ ਹੈ, ਉਹ ਮਿਲਗਾ ਚ ਰਹਿੰਦੇ ਹੁੰਦੇ ਸੀ।
ਅੱਛਾ। ਅੱਛਾ।
ਮੈਂ ਸਵੇਰੇ ਸਾਈਕਲ ਤੇ ਫਿਰ ਸਿੱਧਾ ਉਹਨਾਂ ਦੇ ਘਰ ਗਿਆ, ਮੈਂ ਕਾਲਜ ਨਹੀਂ ਗਿਆ।
ਹਾਂ।
ਉਹਨਾਂ ਨੂੰ ਮੈਂ ਗੀਤ ਸੁਣਾਇਆ ਤੇ ਉਹਨਾਂ ਨੇ ਗੀਤ ਜਾ ਕੇ ਦਿੱਲੀ ਕਰਾਤਾ, ਤੇਰੇ ਪਿੱਛੇ ਜੱਟੀਏ ਨੇ ਘਰ ਛੱਡਿਆ। ਦੁਗਾਣਾ ਸੀ ਉਹ ਦੁਗਾਣਾ ਜਗਮੋਹਨ ਕੌਰ ਕੇ ਦੀ ਸਾਹਿਬ ਦਾ।
ਅੱਛਾ, ਦੁਕਾਨਾਂ ਜੀ ਮੋਹ ਜਗਮੋਹਨ ਦਾ ਤੇ ਕਿਹਦੀ? ਹਾਂਜੀ।
ਉਹ ਜਦੋਂ ਨਾਂ ਬੋਲਣ ਲੱਗਿਆ, ਫਿਰ ਮੈਂ ਕਾਲਜ ਦੇ ਮੁੰਡੇ ਸੱਦ ਸੱਦ ਕੇ ਮੈਂ ਕਿਹਾ ਦੇਖੋ ਰਿਕਾਰਡ ਮੇਰੇ ਤੇ ਮੇਰਾ ਨਾਂ ਬੋਲਦਾ, ਤੇ ਮੇਰੀ ਜਾਣੀ ਬੁੱਕਤ ਹੋ ਗਈ।
ਵਾਹ ਜੀ।
ਧਨ ਦੌਲਤ ਦਾ ਪਿਆਰ ਵੇ ਝੂਠਾ, ਪਿਆਰ ਰੂਹਾਂ ਦਾ ਸੱਚਾ। ਧਾਂਦਰੇ ਵਾਲੇ ਸੰਦੀਲੇ, ਮੇਰਾ ਪਿਆਰ ਨੀ ਸੱਜਣਾ ਕੱਚਾ। ਫੀਮ ਡੋਡੇ ਜਰਦਾ ਸ਼ਰਾਬ ਛੱਡ ਦੇ, ਸਾਰੇ ਕੰਮ ਮਾੜੇ ਤੂੰ ਜਨਾਬ ਛੱਡ ਦੇ। ਫਿਰ ਤੇਰੀ ਮੇਰੀ ਜੋੜੀ ਪੱਕੀ ਧਰਤੀ, ਰੱਬ ਕੀਤੇ ਦੋ ਵੇ ਤੂੰ ਇੱਕ ਕਰਤੀ।
ਹਾਂ।
ਫਿਰ ਹਰਚਰਨ ਗਰੇਵਾਲ ਸਾਹਿਬ ਦਾ ਉਹਨਾਂ ਨੇ ਸਾਡੇ ਕਾਲਜ ਇੱਕ ਦੋਸਤ ਹੁੰਦੇ ਸੀ ਸਾਡੇ ਟੂਸਿਆਂ ਦੀ, ਉਹਨਾਂ ਨੂੰ ਮਿਲਣ ਆਉਂਦੇ ਸੀ।
ਅੱਛਾ।
ਉਹਨਾਂ ਨੇ ਕਿਹਾ ਸਾਡੇ ਕਾਲਜ ਦਾ ਮੁੰਡਾ ਕਿ ਵਧੀਆ ਗੀਤ ਲਿਖਦਾ, ਮੈਨੂੰ ਕਹਿੰਦਾ ਗੀਤ ਸੁਣਾ।
ਹਾਂਜੀ।
ਮੈਂ ਗੀਤ ਸੁਣਾਇਆ, ਉਹ ਕਹਿੰਦੇ ਵੀ ਵਾਹ ਵੀ ਵਾਹ। ਉਹ ਗੀਤ ਸੀ ਨਵੀਂ ਜਨਰੇਸ਼ਨ ਵਾਸਤੇ, ਕਿਉਂਕਿ ਉਦੋਂ ਤਾਂ ਇਹੋ ਜਿਹਾ ਗੀਤ ਰਿਕਾਰਡ ਨਹੀਂ ਸੀ ਹੁੰਦੇ।
ਹਾਂਜੀ।
ਤੇ ਮੈਂ ਜੋ ਸੁਣਾਇਆ ਬੜੇ ਖੁਸ਼ ਹੋਏ, ਉਹਨਾਂ ਨੇ ਫਿਰ ਜਾ ਕੇ ਉਹ ਰਿਕਾਰਡ ਕਰਾਤਾ। ਫਿਰ ਜਗਮੋਹਨ ਨੇ ਸਭ ਤੋਂ ਅੱਧੀ ਰਾਤ ਤੱਕ ਮੈਂ ਪੜ੍ਹਦੀ ਵਿੱਚ ਚਿੱਠੀਆਂ ਲਿਖਣ ਦੀ ਵਾਰੀ।
ਅੱਧੀ ਰਾਤ ਤੱਕ ਵਾਲਾ।
ਅੱਜ ਕੱਲ੍ਹ ਤਾਂ ਥੋੜ੍ਹਾ ਜਿਹਾ ਹੋਰ ਤਰ੍ਹਾਂ ਲੱਗਦਾ ਵੀ ਇਹ ਸਿਆਣੇ ਬੜੇ ਬੰਦੇ ਨੇ ਕਿਹੋ ਜਿਹੇ ਗੀਤ ਲਿਖੇ ਹੋਣੇ, ਪਰ ਉਦੋਂ ਆਪਾਂ
ਨਹੀਂ, ਉਹ ਟਾਈਮ ਦੀ ਗੱਲ ਆ ਬਾਈ ਜੀ, ਕਿਹੜੇ ਸਾਲ ਚ ਆਇਆ ਸੀ ਇਹ?
ਇਹ ਚ ਪਝੱਤਰ ਜਾਂ ਪੰਜਾਹ ਸਾਲ ਪਹਿਲਾਂ ਦੀ।
ਪਝੱਤਰ ਦੇ ਵਿੱਚ। ਅੱਛਾ।
ਹਾਂ, ਤੇ ਉਦੋਂ ਜਾਣੀ ਆਪਾਂ ਵੀ ਯੰਗ ਸੀ ਉਦੋਂ, ਤਾਂ ਇਹੋ ਜਿਹੀ ਫੀਲਿੰਗ ਵੀ ਇਹੋ ਜਿਹੀਆਂ ਹੁੰਦੀਆਂ ਨੇ। ਹੁਣ ਤੇ ਲੱਗਦਾ ਕਿ ਵੀ ਕਈ ਵਾਰੀ ਯਾਰ ਕੀ ਕਹਿਣਗੇ ਜਵਾਕ ਵੀ ਇਹੋ ਜਿਹੇ ਕੰਮ ਕਰਦੇ ਸੀ ਇਹ।
ਹਾਂਜੀ ਬਿਲਕੁਲ। ਨਹੀਂ ਕੋਈ ਨਹੀਂ, ਟਾਈਮ ਦੀ ਟਾਈਮ ਦੇ ਨਾਲ ਸਾਰਾ ਕੁਝ ਚੇਂਜ ਹੁੰਦਾ, ਉਹ ਸਬਜੈਕਟ ਹੀ ਇਹੋ ਜਿਹੇ ਸੀਗੇ ਹਨਾ।
ਤਾਂਦਰੇ ਵਾਲਾ ਪਾਉਂਦਾ ਹੁਣ ਵੀ ਊੜੇ ਨੂੰ ਬਿਹਾਰੀ, ਹੌਲੀ ਬੋਲ ਕੋਈ ਸੁਣ ਨਾ ਲਵੇ ਹੈ ਸਾਨੂੰ ਵੀ ਇਹੋ ਬਿਮਾਰੀ।
ਆ ਫਿਰ ਜਗਮੋਹਨ ਕੌਰ ਨੇ ਸ਼ਾਹਾਂ ਦਾ ਕਰਜ਼ ਬੁਰਾ, ਜਿਗਰ ਦਾ ਦਰਦ ਬੁਰਾ, ਮਾੜੇ ਦੀ ਜਨਾਨੀ ਹੁੰਦੀ ਭਾਬੀ ਸਾਹਿਬ ਦੀ, ਸ਼ਿੰਦਾ ਜੀ ਨੇ ਡੋਲੀ ਚੜ੍ਹਦੀ ਹੀਰ ਨੂੰ ਕੁੜੀਆਂ ਤਾਨੀਆਂ, ਮਾਨ ਕਨੇ ਕੁੜੀ ਕੂੰਜ ਵਰਗੀ।
ਹਾਂਜੀ। ਹਾਂਜੀ। ਹਾਂਜੀ।
ਫਿਰ ਤੇ ਗਿੱਲ ਸਾਹਿਬ ਬਸ ਬਜਾ ਬਜਾ ਹੋ ਗਈ।
ਪੁੱਤਰ ਆਜ਼ਾਦ ਬੁਰਾ, ਗੁੱਸੇ ਵਿੱਚ ਸਾਧ ਬੁਰਾ, ਉਸ ਵੇਲੇ ਸਾਧ ਕੋਲੋਂ ਰੱਬ ਡਰਦਾ, ਪਰ ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ, ਸਭ ਤੋਂ ਬੁਰਾ ਜੋ ਯਾਰ ਮਾਰ ਕਰਦਾ।
ਮਾਨਕ ਨੇ ਕਰਾਇਆ ਸੀ ਕੁੜੀ ਕੂੰਜ ਵਰਗੀ ਤੇ ਇੱਕ ਦੂਜਾ ਸੀ ਉਹ ਕੁੱਖ ਨਾ ਸੁਲੱਖਣੀ ਹੋਈ।
ਉਹ ਇੱਕ ਇੱਕ ਬੰਦਾ ਮੈਨੂੰ ਕਹਿੰਦਾ ਤੂੰ ਗੀਤ ਸੁਣਿਆ ਇੱਕ ਮਾਣਕ ਦਾ? ਮੈਂ ਕੀ ਗੱਲ ਵੀ ਸਭ ਤੋਂ ਜ਼ਿਆਦਾ ਤੀਵੀਂ ਦੁਖੀ ਜਿਹਦੀ ਸੁਲੱਖਣੀ ਕੁੱਖ ਨਹੀਂ ਨਹੀਂ ਵਿੱਚ ਅੰਤਰਾ ਸੁਣਾ ਕੇ।
ਕੁੱਖ ਨਹੀਂ
ਮੈਂ ਕਿਹਾ ਤੂੰ ਵਿੱਚ ਲਾਈਨ ਨਹੀਂ ਸੁਣੀ? ਕਹਿੰਦਾ ਕੀ? ਮੈਂ ਕਿਹਾ ਨਹੀਂ, ਬਰਲਨ ਵਰਗੀ ਜੇਲ੍ਹ ਕੋਈ ਨਹੀਂ, ਸਿਆਸਤ ਵਰਗਾ ਖੇਲ ਕੋਈ, ਧਾਂਦਰੇ ਵਰਗੇ ਸੰਦੀਲੇ ਦੀ ਭਾਵੇਂ ਸ਼ਹਿਰਾਂ ਵਰਗੀ ਠੋਕਰ ਨਹੀਂ, ਸਭ ਤੋਂ ਤੀਵੀਂ।
ਫੇਲ ਕੋਈ।
ਯਾਰ ਤੇਰਾ ਲਿਖਿਆ, ਮੈਂ ਕਿਹਾ ਹੋਰ ਕਿਹਦਾ ਲਿਖਿਆ ਯਾਰ, ਤੂੰ ਮੇਰੇ ਸਾਹਮਣੇ ਮੈਨੂੰ।
ਬਸ ਹੁਣੇ ਮੈਂ ਰਿਕਾਰਡ ਕਰਕੇ ਤੁਹਾਡੇ ਦੂਜੇ ਪ੍ਰੋਗਰਾਮ ਚ ਆਊਗਾ, ਮੈਂ ਰਿਕਾਰਡ ਕਰਕੇ ਹਟਿਆ ਉਹ ਸਾਰੇ ਗੀਤ ਚਾਰੇ ਪੰਜੇ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ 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 ਧੰਨਵਾਦ,
ਹਾਂਜੀ, ਸੁਰਿੰਦਰ ਕੌਰ ਦਾ, ਸ਼ਿੰਦੇ ਬਾਈ ਦਾ ਇੱਕ, ਦੋ ਮਾਣਕ ਦੇ ਤੇ ਜਗਮੋਹਨ ਕੌਰ ਦਾ, ਪੰਜੇ ਗੀਤ ਰਿਕਾਰਡ ਕਰਤੇ ਮੈਂ ਉਹ।
ਧਾਂਦਰੇ ਵਾਲੇ ਸੰਦੀਲੇ ਦੀ ਬਣੀ ਸ਼ੇਰਾਂ ਵਰਗੀ ਭੁੱਖ ਨਹੀਂ, ਸਭ ਤੋਂ ਜ਼ਿਆਦਾ ਤੀਵੀਂ ਦੁਖੀ ਓ ਜਿਹਦੀ ਸੁਲੱਖਣੀ ਕੁੱਖ ਨਹੀਂ।
ਬਹੁਤ ਬਹੁਤ ਧੰਨਵਾਦ ਜੀ ਗਿੱਲ ਸਾਹਿਬ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਸਾਰੀ ਟੀਮ ਦਾ।
ਹਾਂਜੀ, ਅੱਛਾ, ਫਿਰ ਤੁਸੀਂ ਆਪ ਕਦੋਂ ਗਾਉਣ ਲੱਗੇ?
ਫਿਰ ਫਿਰ ਇਧਰ ਮੈਂ ਕਾਲਜ ਦਾ ਸਤੱਤਰ ਚ ਮੈਂ ਗਵਰਨਮੈਂਟ ਕਾਲਜ ਤੋਂ ਐਮ ਏ ਇਕਨੋਮਿਕਸ ਕੀਤੀ ਲੁਧਿਆਣੇ ਤੋਂ।
ਹਾਂਜੀ,
ਉਦੋਂ ਮੈਂ ਕਾਲਜ ਦਾ ਬੈਸਟ ਸਿੰਗਰ ਸੀ, ਮੈਨੂੰ ਕਾਲਜ ਵਾਲਿਆਂ ਨੇ ਰੋਲ ਆਫ ਆਨਰ ਦਿੱਤਾ ਤੇ ਮੈਂ ਕਾਲਜ ਦੇ ਸਟੇਜਾਂ ਤੇ ਬਹੁਤ ਗਾਉਣ ਲੱਗ ਗਿਆ।
ਵੈਰੀ ਗੁੱਡ। ਅੱਛਾ,
ਤੇ ਉਦੋਂ ਜਦੋਂ ਸਿਹਰੇ ਸੂਰੇ ਗਾਇਆ ਕਰਨੇ, ਪੈਸੇ ਪੂਸੇ ਆਉਣ ਲੱਗੇ, ਲੋਕਾਂ ਦਾ ਵਾਹਵਾ ਟੌਰ ਟੱਪਾ ਹੋ ਗਿਆ। ਤੇ ਫਿਰ ਹਰਚਰਨ ਗਰੇਵਾਲ ਦੇ, ਸੌਰੀ ਦੀਦਾਰ ਸੰਧੂ ਦੇ ਨਾਲੋਂ ਪਰਮਿੰਦਰ ਸੰਧੂ ਦਾ ਸੈੱਟ ਟੁੱਟਿਆ ਸੀ ਤੇ ਉਹਦਾ ਫਾਦਰ ਫਾਦਰ ਮੈਨੂੰ ਕਹਿੰਦਾ ਸਾਡੇ ਨਾਲ ਗਾਉਣ ਚੱਲਿਆ ਕਰ।
ਹਾਂਜੀ ਹਾਂਜੀ ਹਾਂਜੀ।
ਮੈਂ ਯਾਰ ਮੈਂ ਤਾਂ ਵੀ ਗਾਉਣ, ਮੈਂ ਪ੍ਰੋਫੈਸ਼ਨਲ ਸਿੰਗਰ ਨਹੀਂ ਬਣਨਾ, ਮੈਂ ਤਾਂ ਗੀਤਕਾਰ ਹੀ ਰਹਿਣਾ, ਵੀ ਮੈਨੂੰ ਨੌਕਰੀ ਮਿਲ ਗਈ ਹੈ, ਮੈਂ ਐਫ ਸੀ 'ਚ ਲੱਗ ਗਿਆ ਸੀ ਇੰਸਪੈਕਟਰ, ਤੇ ਮੈਂ ਕਿਹਾ ਮੇਰਾ ਠੱਕ ਠੱਕਾ ਚੱਲ ਪਿਆ।
ਅੱਛਾ, ਹਾਂ, ਹਾਂਜੀ,
ਉਹ ਕਹਿੰਦਾ ਯਾਰ, ਉਹਨੇ ਦੋ ਤਿੰਨ ਵਾਰੀ ਕਿਹਾ ਗਿੱਲ ਸਾਹਿਬ, ਫਿਰ ਮੈਂ ਮੈਂ ਇੱਕ ਦਿਨ ਸੋਚਿਆ ਵੀ ਕਾਰ ਤੇ ਜਾਇਆ ਕਰਾਂ, ਕਾਹਨੂੰ ਬੱਸਾਂ ਚੜ੍ਹਦੇ ਫਿਰਦੇ ਆ।
ਬਿਲਕੁਲ,
ਮੈਂ ਮੈਂ ਉਹ ਕਾਰ 'ਚ ਬਹਿ ਕੇ ਗਿਆ ਤੇ ਉਹ ਹਾਂ ਪ੍ਰੋਗਰਾਮ ਬਹੁਤ ਕਾਮਯਾਬ ਰਹੇ, ਪੈਸੇ ਆਉਣ ਲੱਗੇ, ਫਿਰ ਰਿਕਾਰਡਿੰਗ ਸਾਡੀ ਹੋ ਗਈ।
ਹਾਂ, ਹਾਂਜੀ, ਹਾਂ।
ਫਿਰ ਯਾਨੀ ਪ੍ਰਮਾਤਮਾ ਨੇ ਐਸੀ ਬਾਂਹ ਫੜੀ, ਫਿਰ ਤੇ ਗਾਂਹ ਦੀ ਗਾਂਹ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਤੁਰਿਆ ਗਿਆ ਬਸ।
ਬਹੁਤ ਸੋਹਣੇ ਗੀਤ ਆ ਜਿਹੜੇ ਤੁਹਾਡੇ ਪਹਿਲੇ ਪ੍ਰੋਗਰਾਮ 'ਚ ਸਾਰੇ ਇਸ ਪਰਮਿੰਦਰ ਸੰਧੂ ਨਾਲ ਹੀ ਰਿਕਾਰਡ ਕਰਵਾਏ। ਬਹੁਤ ਸੋਹਣੇ ਗੀਤ ਮੈਂ ਰਿਕਾਰਡ ਕਰਕੇ ਹਟਿਆ।
ਕੱਲ ਨਹਾ ਕੇ ਜਦੋਂ ਤੂੰ ਪਾਣੀ ਡੋਲਿਆ,
ਪਿੰਡ ਨੂੰ ਸੈਲਾਬ ਚੜ ਗਈ,
ਗਲੀ ਵਿੱਚ ਸੀ ਤਿਲਕ ਕੇ ਬੋਲਿਆ,
ਮੈਂ ਦਰਾਂ ਮੂਹਰੇ ਆ ਕੇ ਖੜ ਗਈ।
ਮੁੰਡਾ ਧਾਂਦਰੇ ਦੇ ਵਾਲਾ ਜੋ ਸੰਦੀਲਾ,
ਲੱਭਦਾ ਹੈ ਰੰਗ ਮੁਸ਼ਕੀ।
ਤੇਰੀ ਬੁੱਕਲ ਹਾਏ ਤੇਰੀ ਬੁੱਕਲ ਮਲੱਠੀ ਵਰਗੀ ਨੀ, ਚੱਕ ਦੂਗੀ ਖੰਘ ਖੁਸ਼ਕੀ।
ਤੇ ਅੱਛਾ, ਪਰਮਿੰਦਰ ਸੰਧੂ ਨਾਲ ਮੈਨੂੰ ਪਤਾ ਬਹੁਤ ਸਾਰੇ ਹੋਰ ਗਾਇਕਾਵਾਂ ਦੇ ਵੀ ਮੇਰੇ ਕੋਲੇ ਰਿਕਾਰਡ ਪਏ ਆ, ਪਰ ਉਹ ਆਪਾਂ ਗਾਲੇ ਪ੍ਰੋਗਰਾਮ ਚ ਲਾਵਾਂਗੇ। ਤੇ ਅੱਛਾ, ਉਦੋਂ ਬਾਅਦ ਫਿਰ ਪਰਮਿੰਦਰ ਸੰਧੂ ਨੂੰ ਜਾਣ ਲੱਗ ਗਏ ਤੁਸੀਂ ਸਟੇਜ ਤੇ?
ਉਹ ਤੋਂ ਅਸੀਂ ਪੂਰੇ ਕਾਮਯਾਬ ਹੋਏ ਜੀ। ਉਸ ਵੇਲੇ ਸਾਡਾ ਕੰਪੀਟੀਟਰ ਚਮਕੀਲਾ ਸੀ, ਤੇ ਸਾਡੇ ਦੋਵਾਂ ਦੇ ਐਲਪੀ ਐਲਪੀ ਰਿਕਾਰਡ ਹੁੰਦੇ ਸੀ, ਪਰ ਉਹਦਾ ਉਹਦੀ ਉਹਦੀ ਸ਼ੈਲੀ ਦਾ, ਗਾਇਕੀ ਦਾ ਸਾਡਾ ਫਰਕ ਸੀ ਬਹੁਤ ਜ਼ਿਆਦਾ।
ਐਲਪੀ ਉਹਨਾਂ ਦੇ। ਫਰਕ ਸੀਗਾ, ਬਿਲਕੁਲ ਬਿਲਕੁਲ, ਹਾਂ।
ਆ ਜਿੰਨੇ ਜਿੰਨੀਆਂ ਚੰਗੀਆਂ ਫੈਮਲੀਆਂ ਸੀ ਪੰਜਾਬ ਦੀਆਂ, ਉੱਥੇ ਅਸੀਂ ਜਾਂਦੇ ਸੀ। ਲੋਕੀ ਹੁਣ ਅੱਜ ਕੱਲ ਬਹੁਤ ਸਾਰੇ ਕਹਿੰਦੇ ਹੁਣ ਵਿਹਲੇ ਹੋ ਗਏ, ਵਿਹਲਾ ਕੋਈ ਨਹੀਂ ਹੋਇਆ ਉਸ ਵੇਲੇ। ਠੀਕ ਹੈ, ਜਦੋਂ ਕੋਈ ਵੀ ਆਰਟਿਸਟ ਜਦੋਂ ਹਿੱਟ ਹੁੰਦਾ ਤੇ ਲੋਕਾਂ ਦੀ ਫਸਟ ਪ੍ਰੈਫਰੈਂਸ ਉਹਦੀ ਹੋ ਜਾਂਦੀ ਆ, ਜਦੋਂ ਨਹੀਂ ਮਿਲਦਾ ਫਿਰ ਅਗਲਾ ਅਲਟਰਨੇਟਿਵ ਤਾਂ ਹੁੰਦਾ ਹੀ ਹਰ ਚੀਜ਼ ਦਾ।
ਬਿਲਕੁਲ ਹੈਗਾ, ਹਾਂਜੀ ਹਾਂਜੀ ਹਾਂਜੀ।
ਤੇ ਅਸੀਂ ਤਾਂ ਸਾਡੇ ਤਾਂ ਮਾਨਕ ਸਾਹਿਬ ਦਾ, ਮੇਰਾ, ਦੀਦਾਰ ਸੰਧੂ ਦਾ, ਸਦੀਕ ਸਾਹਿਬ ਦਾ, ਅਸੀਂ ਤਾਂ ਪੰਜ ਸੱਤ ਪੈਰਲਲ ਵਧੀਆ ਫਸਟ ਕਲਾਸ ਚੱਲ ਰਹੇ, ਸਾਨੂੰ ਫਿਕਰ ਨਹੀਂ। ਜਿੱਦਣ ਉਹਦੀ ਡੈਥ ਹੋਈ ਉਦੋਂ ਸਾਡੇ ਦੋ ਪ੍ਰੋਗਰਾਮ ਸੀ, ਦੂਸਰੇ ਦਿਨ ਵੀ ਦੋ ਪ੍ਰੋਗਰਾਮ ਸੀ।
ਹਾਂ ਹਾਂ ਹਾਂ।
ਕਦੀ ਮੁਹੰਮਦ ਬੂਟਾ ਤੁਹਾਡੇ ਨਾਲ ਕਦੇ ਚੈਨਲ ਤੇ ਆਇਆ ਤੇ ਉਹਨੂੰ ਪੁੱਛਿਓ, ਕਿਉਂਕਿ ਉਹ ਮੇਰੇ ਨਾਲ ਕੰਮ ਕਰਦਾ ਹੁੰਦਾ ਸੀ ਐਜ਼ ਮਿਊਜ਼ੀਸ਼ੀਅਨ ਉਦੋਂ।
ਠੀਕ ਹੈ, ਠੀਕ ਹੈ।
ਕਿਉਂਕਿ ਆਪਾਂ ਵਿਟਨੈਸ ਹੈਗੇ ਆਪਣੇ।
ਹਾਂਜੀ।
ਤੈਨੂੰ ਖਿੜ ਖਿੜ ਵੇਖ ਕੇ ਹੱਸਦੀ ਨੂੰ ਆ ਚਿੱਤ ਗੱਭਰੂ ਦਾ ਡੋਲ ਗਿਆ।
ਕੋਈ ਆਵੇ ਸੰਦੀਲਾ ਦਾਦਰੇ ਤੋਂ ਮੈਂ ਖੜੀ ਉਡੀਕਾਂ ਕਰਦੀ ਹਾਂ, ਮੇਰਾ ਅੰਗ ਅੰਗ ਨਸ਼ਿਆ ਆਵੇ, ਹੁਣ ਮੈਂ ਤੇਰੇ ਤੇ ਮਰਦੀ ਹਾਂ।
ਮੈਂ ਨਾ ਵੈਸੇ ਆਪਣੇ ਲੁਧਿਆਣੇ ਜਿੱਥੇ ਆਪਣੇ ਚੁਬਾਰੇ ਹੁੰਦੇ, ਦੀਦਾਰ ਸੰਧੂ ਵਾਲੇ ਚੁਬਾਰੇ 'ਚ ਬਹੁਤ ਵਾਰੀ ਗਿਆ, ਕੁਦਰਤੀ ਮੁਲਾਕਾਤ ਨਹੀਂ ਹੋਈ ਕਿਉਂਕਿ ਮੇਰੇ ਕੋਲ ਟਾਈਮ ਇੰਨਾ ਕੁ ਹੁੰਦਾ ਸੀਗਾ। ਤੁਹਾਨੂੰ ਪਤਾ ਦੀਦਾਰ ਸੰਧੂ ਮੇਰਾ ਬਹੁਤ ਗੂੜਾ ਯਾਰ ਦੋਸਤ ਸੀ, ਘਰੇ ਆਉਣਾ ਜਾਣਾ।
ਤੁਹਾਡੇ ਕੋਲ ਟਾਈਮ ਘੱਟ ਹੀ ਸੀ, ਅੱਜ ਵੀ ਪੰਦਰਾਂ ਪੰਦਰਾਂ ਮਿੰਟ ਕਰੀ ਜਾਂਦੇ ਹੋ ਲੋਕਾਂ ਦੇ ਘੰਟੇ ਘੰਟੇ ਦੀ ਗੱਲ।
ਕਿਉਂਕਿ ਮੇਰੇ ਕੋਲ ਤਾਂ ਟਾਈਮ ਬਹੁਤ ਆ, ਫਿਰ ਇੱਧਰ ਜਿਹੜੀ ਘੜੀ ਆ ਨਾ ਇਹ ਨਹੀਂ ਬੰਦ ਹੁੰਦੀ ਗੀ।
ਅੱਛਾ, ਲੋਕਾਂ ਦੇ ਘੰਟੇ ਘੰਟੇ ਇੰਟਰਵਿਊ, ਮੇਰੇ ਵੀ ਪੰਦਰਾਂ ਪੰਦਰਾਂ ਮਿੰਟ ਕਰੀ ਜਾਂਦੇ।
ਗੱਲ ਹੀ ਕੋਈ ਨਹੀਂ, ਗੱਲ ਹੀ ਕੋਈ ਨਹੀਂ।
ਸਾਂਭੀ ਨਹੀਂ ਜਾਣੀ ਤੇਰੇ ਕੋਲ ਮਿੱਤਰਾ ਵੇ, ਮੈਂ ਪੱਕੀ ਰਫਲ ਕਿਤੇ ਚੱਲ ਜਾਊਂਗੀ।
ਅਸੀਂ ਵੀ ਚਲਾਉਂਦੇ ਰਹਿਣ ਜਾਇਜ਼ ਅਸਲਾ ਨੀ, ਇੱਕ ਵਾਰ ਚੰਨ ਕੂੜਾ ਸਾਨੂੰ ਦੱਬ ਲੈਣ ਦੇ।
ਅੱਛਾ ਬਾਈ ਜੀ, ਉਦੋਂ ਐਚ ਐਮ ਵੀ ਕਲਾਕਾਰ ਬਣਨਾ ਨਾ ਬਹੁਤ ਵੱਡੀ ਗੱਲ ਸੀ। ਲੋਕ ਜਦੋਂ ਰਿਕਾਰਡਿੰਗ ਕਰਾਉਣ ਜਾਂਦੇ ਸੀ ਤੇ ਉਹ ਨਜ਼ੀਰ ਮੁਹੰਮਦ ਨਾ ਕੀ ਉਹਦਾ ਨਾਮ, ਜ਼ਹੀਰ ਮਹਿਮਦ, ਉਹ ਹੁੰਦਾ ਸੀ, ਜ਼ਹੀਰ ਅਹਿਮਦ।
ਜ਼ਹੀਰ ਜ਼ਹੀਰ ਅਹਿਮਦ,
ਤੇ ਲੋਕ ਲੋਕ ਨਾ ਗੁਰਦੁਆਰੇ ਦੇਗਾ ਕਰਾ ਕੇ ਜਾਂਦੇ ਸੀ ਵੀ ਸਾਡੀ ਕੱਲ ਨੂੰ ਰਿਕਾਰਡਿੰਗ ਹੋ ਜਾਵੇ।
ਮੇਰੇ ਤੋਂ ਪਹਿਲਾਂ ਗਿੱਲ ਸਾਹਿਬ, ਮੇਰੇ ਤੋਂ ਪਹਿਲਾਂ ਪਰਮਿੰਦਰ ਨੂੰ ਦੋ ਤਿੰਨ ਵਾਰੀ ਉਹਨਾਂ ਨੇ ਮੋੜ ਦਿੱਤਾ ਸੀ।
ਅੱਛਾ।
ਤੇ ਜਦੋਂ ਮੇਰਾ ਸੈੱਟ ਬਣਿਆ, ਮੈਨੂੰ ਮੈਨੂੰ ਕਹਿੰਦੇ ਵੀ ਉਹ ਸਾਡੀ ਰਿਕਾਰਡਿੰਗ ਨਹੀਂ। ਮੈਂ ਕਿਹਾ ਇਹ ਕਿਹੜੀ ਗੱਲ ਹੈ, ਕਿਉਂਕਿ ਮੈਨੂੰ ਐਜ ਗੀਤਕਾਰ ਉਹ ਬੜੀ ਇੱਜ਼ਤ ਦਿੰਦਾ ਸੀ।
ਅੱਛਾ।
ਮੈਨੂੰ ਮੈਨੂੰ ਮੈਂ ਸਿੱਧਾ ਜਾ ਚੜਿਆ ਉੱਥੇ, ਮੈਂ ਜੀ ਮੈਂ ਰਿਕਾਰਡਿੰਗ ਕਰਾਂਗਾ। ਕਹਿੰਦੇ ਆਪਨੇ ਰਿਕਾਰਡਿੰਗ ਕਰਨੀ? ਮੈਂ ਹਾਂ। ਕਹਿੰਦਾ ਕਿਸਕੇ ਸਾਥ? ਮੈਂ ਜੀ ਪਰਮਿੰਦਰ ਸੰਧੂ ਕੇ ਸਾਥ। ਕਹਿੰਦਾ ਉਹ ਤਾਂ ਕभी किसी के साथ गाती। ਮੈਂ ਜੀ ਆਪਣੀ ਗਾਏਗੀ ਗਾਏਗੀ। ਉਹਨੇ ਇੱਕ ਮਿੰਟ ਲਾਇਆ, ਉਹ ਛੋਟੀ ਜਿਹੀ ਸਲਿੱਪ ਦਿੰਦਾ ਸੀ, ਜ਼ਹੀਰ ਅਹਿਮਦ ਰਿਕਾਰਡਿੰਗ ਸੋ ਸੋ ਡੇਟ ਐ ਕਰਕੇ ਥੱਲੇ ਲਿਖਦਾ ਸੀ ਡੇਟ ਪਾ ਕੇ।
ਅੱਛਾ।
ਉਹ ਜਦੋਂ ਮੈਨੂੰ ਡੇਟ ਮੈਂ ਲਿਆ ਕੇ ਦਿਖਾਈ, ਹੈਰਾਨ ਹੋ ਗਏ, ਕਹਿੰਦੇ ਕਿ ਮੈਂ ਕਿਹਾ ਉਹਨੇ ਤਾਂ ਬੋਲਿਆ ਨਹੀਂ ਮੇਰੇ ਵਿਚਾਰੇ ਵਿਚਾਰੇ। ਫਿਰ ਉਹ ਉਹਨੇ ਉਦੋਂ ਹੁੰਦਾ ਵੀ ਦੋ ਜੇ ਦੋ ਪੀ ਪੀ ਰਿਕਾਰਡ ਤੁਹਾਡੇ ਕਾਮਯਾਬ ਹੋ ਜਾਣ, ਫਿਰ ਐਲ ਪੀ ਰਿਕਾਰਡ ਹੁੰਦਾ ਸੀ,
ਫਿਰ ਐਲ ਪੀ ਕਰਦੇ ਸੀ।
ਘੁੱਟ ਘੁੱਟ ਠੰਡ ਵਿੱਚ ਮਾਰੂ ਬੁੱਕਲਾਂ ਕੇ ਕੁੜੀ ਲੱਭ ਗਈ ਆ ਰੇਸ਼ਮੀ ਰਜਾਈ ਵਰਗੀ।
ਸੜਕਾਂ ਤੇ ਪਾਈ ਕੁਲਵਾੜ ਫਿਰਦਾ ਕਿ ਮੇਰੇ ਯਾਰ ਦਾ ਟਰੱਕ ਹਵਾਈ ਜਹਾਜ਼ ਵਰਗਾ।
ਦੋ ਈਪੀ ਹੋ ਗਏ, ਫਿਰ ਸਾਡਾ ਗੀਤਾਂ ਭਾਰੀ, ਮੈਨੂੰ ਊਜਾ ਸਾਹਿਬ ਦਾ ਟੈਲੀਫੋਨ ਆ ਗਿਆ, ਕਹਿੰਦੇ ਵੀ ਯਾਰ ਕੀ ਐਲਪੀ ਰਿਕਾਰਡ ਕਰਨਾ।
ਠੀਕ ਹੈ।
ਫਿਰ ਤਾਂ ਜਦੋਂ ਆਇਆ ਫਿਰ ਤਾਂ ਅਸੀਂ ਬਾਜੀ ਪੁੱਛੋ ਨਾ, ਪ੍ਰਮਾਤਮਾ ਨੇ ਇੰਨੀ ਬਰਕਤ ਪਾਈ ਵੀ ਪੰਜਾਹ ਪੰਜਾਹ ਸੱਠ ਸੱਠ ਪ੍ਰੋਗਰਾਮ ਮਹੀਨੇ ਦਾ ਕੀਤੇ ਅਸੀਂ।
ਹਾਂਜੀ। ਉਹਨਾਂ ਦਿਨਾਂ 'ਚ ਬਾਈ ਜੀ ਦੁਗਾਣਾ ਜੋੜੀਆਂ ਦਾ ਜ਼ੋਰ ਬਹੁਤ ਸੀਗਾ। ਤੁਸੀਂ ਸੀ, ਦੀਦਾਰ ਸੰਧੂ ਸੀ, ਇੱਧਰੋਂ ਆਪਣੇ ਸਦੀਕ ਸਾਹਿਬ ਆਫ ਕੋਰਸ ਇਹ ਸੀਗੀ, ਫਿਰ ਚਮਕੀਲਾ ਆ ਗਿਆ, ਚੱਲਦਾ ਰਿਹਾ ਪ੍ਰੋਗਰਾਮ। ਲੇਕਿਨ ਦੁਗਾਣਾ ਜੋੜੀਆਂ 'ਚ
ਨਹੀਂ, ਅਸੀਂ ਪੰਜ ਸੱਤ ਬੰਦੇ, ਪੰਜ ਪੰਜ ਸੱਤ ਬੰਦੇ ਲੁਧਿਆਣੇ ਚ ਛਾਏ ਹੋਏ ਸੀ ਪੂਰੇ, ਸਾਰੇ ਪੰਜਾਬ 'ਚ ਹੀ, ਸਾਰੇ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ, ਹਾਕਮ ਬਖਤਰੀ ਜੀ ਤੁਸੀਂ ਸੀਗੇ, ਪਾਲੀ ਹੁਣੀ ਹੈਗੇ ਆ।
ਹਾਂਜੀ, ਬੜੀ ਨਹੀਂ, ਇਹ ਹੱਕ ਹੱਕ ਨਹੀਂ, ਹਾਕਮ ਹੋਣੀ ਸਾਤੋਂ ਜੂਨੀਅਰ ਨੇ, ਇਹ ਸਾਤੋਂ ਬਹੁਤ ਬਹੁਤ ਪਿੱਛੋਂ ਆਏ ਨੇ।
ਅੱਛਾ, ਮਗਰੋਂ ਆਏ ਆ, ਠੀਕ ਹੈ ਠੀਕ ਹੈ।
ਇਹ ਸਭ ਤੋਂ ਬਹੁਤ ਮੇਰਾ ਗਾਇਕ ਗੁਰਬਾਈ ਹੈ, ਮੇਰੇ ਛੋਟਾ, ਤੇ ਸਭ ਤੋਂ ਬਾਅਦ ਚ ਆਏ ਨੇ।
ਅੱਛਾ ਅੱਛਾ।
ਅਸੀਂ ਪਾਰਸ ਵੀ ਸਭ ਤੋਂ ਬਾਅਦ ਚ ਆਇਆ, ਮੈਂ ਚਮਕੀਲਾ ਅਤੇ ਦੀਦਾਰ ਹੋਣੀ ਤੇ ਸਦੀਕ ਸਾਹਿਬ ਤੇ ਰਮਲਾ, ਇਹ ਮਾਨਕ ਹੋਣੀ, ਇਹ ਸਭ ਤੋਂ ਸੀਨੀਅਰ ਸੀ ਜੀ, ਇਹ ਥੋੜ੍ਹੇ ਥੋੜ੍ਹੇ ਸੀਨੀਅਰ।
ਹਾਂਜੀ, ਉਹ ਤਾਂ ਹਾਂਜੀ ਇਹ ਸੀਨੀਅਰ ਸੀਗੇ। ਹਾਂਜੀ ਹਾਂਜੀ।
ਮੇਰੇ ਆਸ-ਪਾਸ ਦੇ ਲੋਕਾਂ ਨੂੰ ਇਹ ਭਰਮ ਬੜਾ ਹੈ, ਤਾਂਦਰੇ ਵਾਲਾ ਸੰਦੀਲਾ ਕਹਿੰਦੇ ਗਰਮ ਬੜਾ ਹੈ।
ਪਰ ਧੁੱਪ ਚ ਕਿੰਨੇ ਰੰਗ ਜਾਣਦਾ ਕੋਈ ਕੋਈ,
ਬੋਸਕੀ ਵਰਗੀ ਕੁੜੀ ਮੁੰਡੇ ਤੇ ਆਸ਼ਕ ਹੋਈ ਨੀ,
ਵਾਂਗ ਚਮੇਲੀ ਮਹਿਕ ਪਈ ਤੂੰ ਲੈ ਖੁਸ਼ਬੋਈ ਵੇ।
ਤੇ ਬਾਈ ਜੀ ਜਿਹੜੇ ਐਕਚੁਅਲੀ ਨਾ ਜਿਹੜੇ ਲੇਖਕ ਤੋਂ ਬਾਅਦ ਗਾਇਕ ਬਣੇ ਉਹ ਸਾਰੇ ਕਾਮਯਾਬ ਰਹੇ ਸੀ, ਜਿਵੇਂ ਤੁਸੀਂ ਸੀ, ਦੀਦਾਰ ਸੰਧੂ, ਹਾਕਮ ਬਖਤੜੀ ਵਾਲਾ ਤੇ ਪਾਲੀ ਹੁਣੀ, ਜਿਨ੍ਹਾਂ ਨੇ ਆਪ ਲਿਖਿਆ ਸੀ ਉਹਨਾਂ ਨੂੰ ਪਤਾ ਸੀ ਸੰਗੀਤ ਕਿਵੇਂ ਹੈ, ਲਿਖਿਆ ਕਿਵੇਂ ਜਾਂਦਾ, ਤੇ ਇਸ ਕਰਕੇ ਮਤਲਬ ਉਹ ਐਚ ਐਮ ਵੀ ਕਲਾਕਾਰ ਵੀ ਸੀ।
ਹਾਂਜੀ।
ਅੱਜ ਤਾਂ ਜਿੱਥੇ ਮਰਜ਼ੀ ਰਿਕਾਰਡਿੰਗ ਕਰ ਲਓ।
ਗਿੱਲ ਸਾਹਿਬ, ਇਹਦਾ ਕਾਰਨ ਹੈ ਵੀ ਜੋ ਪਿੱਛੋਂ ਸਪਲਾਈ ਰਹਿੰਦੀ ਹੈ, ਜਦੋਂ ਜਿਹੜੇ ਬੰਦੇ ਸਪਲਾਈ ਮੁੱਕ ਗਈ, ਜਿਹੜੀ ਮਰਜ਼ੀ ਦੁਕਾਨ ਵਧੀਆ ਹੋਵੇ, ਕਿਉਂਕਿ ਆਪਣੇ ਕੋਲ ਗੀਤਕਾਰ ਨੇ ਜੇ ਇੱਕ ਗੀਤ ਲਿਖਿਆ ਗਿਆ ਵਧੀਆ, ਸਮਝੋ ਤੁਹਾਡਾ ਸਾਲ ਪਾਰ ਆ।
ਹਾਂਜੀ ਬਿਲਕੁਲ ਪਾਰ ਹੈ, ਬਿਲਕੁਲ ਬਿਲਕੁਲ।
ਤੇ ਜਾਨੂੰ ਇੱਕ ਦੂਜਾ ਗੀਤ ਤੀਜਾ, ਕਿਉਂ ਆਪਾਂ ਤਾਂ ਹੁਣ ਤੱਕ ਉਸੇ ਕਰੰਟ ਨਾਲ ਵਾ, ਉਸੇ ਉਹ ਤੋਂ ਵਧੀਆ, ਕਿਉਂਕਿ ਜਿੰਨਾ ਹਕੀਮ ਹੋਇਆ, ਵਕੀਲ ਹੋਇਆ, ਗੀਤਕਾਰ ਹੋਇਆ, ਜਿੰਨਾ ਪੁਰਾਣਾ ਹੁੰਦਾ ਓਨਾ ਹੰਢਦਾ, ਓਨਾ ਪਾਲਿਸ਼ ਹੁੰਦਾ, ਪਾਲਿਸ਼ ਹੁੰਦਾ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਕਈ ਵਾਰੀ ਸੋਚੀਦਾ ਵੀ ਆਹ ਅਸੀਂ ਹੋਰ ਵਧੀਆ ਲਿਖ ਸਕਦੇ, ਹੋਰ ਵਧੀਆ ਲਿਖ ਸਕਦੇ।
ਹਾਂਜੀ।
ਚੰਦਰੇ ਸੁਭਾ ਦੇ ਵੇਖ ਵੇਖ ਸੜਦੇ, ਤਾਂਦਰੇ ਚ ਫੇਰਦੇ ਸੰਦੀਲੇ ਵਰਗੇ। ਕਹਿਣ ਰੱਬ ਸਕਾ ਇਹਦਾ ਤਾਇਆ ਬੱਲੀਏ, ਜ਼ਿੰਦਗੀ 'ਚ ਇਹੋ ਹੀ ਕਮਾਇਆ ਬੱਲੀਏ, ਦਿਲ ਨਾਲ ਦਿਲ ਨੂੰ ਵਟਾਇਆ ਬੱਲੀਏ, ਜ਼ਿੰਦਗੀ 'ਚ ਇਹੋ ਹੀ ਕਮਾਇਆ ਬੱਲੀਏ, ਦਿਲ ਨਾਲ
ਦਿਲ ਤੈਨੂੰ ਦਿਲ ਤੈਨੂੰ।
ਦਿਲ ਨਾਲ।
ਅੱਛਾ, ਇੱਕ ਐਚ ਐਮ ਵੀ ਕੰਪਨੀ ਦੀ ਉਦੋਂ ਸ਼ਰਤ ਹੁੰਦੀ ਸੀ ਵੀ ਜਿਹੜਾ ਬੰਦਾ ਗਾਇਕ ਆ ਉਹਨੂੰ ਇੱਕ ਸਾਜ਼ ਆਉਣਾ ਚਾਹੀਦਾ। ਤੁਸੀਂ ਬਾਈ ਜੀ ਕਿਹੜੇ ਕਿਹੜੇ ਸਾਜ਼ ਵਜਾ ਲੈਂਦੇ ਹੋ?
ਨਹੀਂ, ਸ਼ਰਤ ਤਾਂ ਕੋਈ ਨਹੀਂ ਸੀ, ਪਰ ਸਰ ਮੈਨੂੰ ਸਾਜ਼ ਆਉਂਦੇ, ਕਿਉਂਕਿ ਮੈਂ ਇਹ ਮੈਨੂੰ ਸਦੀਕ ਸਾਹਿਬ ਨੇ ਗੱਲ ਕਹੀ ਸੀ ਜਦੋਂ ਨਵਾਂ ਨਵਾਂ, ਮੈਨੂੰ ਕਹਿੰਦੇ ਗੱਲ ਸੁਣ, ਜੇ ਕਲਾਕਾਰ ਬਣਨਾ ਨਾ ਦੋ ਚੀਜ਼ਾਂ ਜ਼ਰੂਰੀ ਹੈ।
ਹਾਂਜੀ ਹਾਂਜੀ।
ਮੈਂ ਕੀ ਗੱਲ? ਕਹਿੰਦਾ ਇੱਕ ਬੰਦੇ ਨੂੰ ਤਾਂ ਹਾਰਮੋਨੀਅਮ ਹੋਣਾ ਚਾਹੀਦਾ, ਇੱਕ ਕਾਰ ਵੀ ਹੋਣੀ ਚਾਹੀਦੀ ਨਾਲ। ਮੈਂ ਕੀ ਗੱਲ?
ਅੱਛਾ, ਮੈਨੂੰ ਹਾਂਜੀ ਹਾਂਜੀ
ਮੈਂ ਕਿ ਮੈਨੂੰ ਮੈਨੂੰ ਕਹਿੰਦਾ ਕਹਿੰਦਾ ਕਾਰ ਇਸ ਕਰਕੇ ਵੀ ਕਈ ਵਾਰੀ ਪ੍ਰੋਗਰਾਮ ਤੇ ਡਰਾਈਵਰ ਨਹੀਂ ਆਉਂਦਾ ਫਲਾਣਾ, ਵੀ ਤੂੰ ਵੀ ਤੁਹਾਨੂੰ ਹਾਰਮੋਨੀਅਮ ਆਉਂਦਾ, ਸਾਥ ਦਿਓ ਜਾ ਕੇ ਆਪ ਫੜੋ, ਡਰਾਈਵਰ ਗੱਡੀ ਚਲਾਓ, ਸਵਾਰੀ ਲੈ ਕੇ ਭੱਜੋ।
ਹਾਂ ਹਾਂਜੀ ਹਾਂ ਬਿਲਕੁਲ। ਸਦੀਕ ਨੇ ਮੈਨੂੰ ਵੀ ਇਹੀ ਗੱਲ ਦੱਸੀ ਸੀ।
ਮੈਂ ਤੂੰ ਵੀ ਵਜਾ ਲੈਣਾ,
ਹਾਂਜੀ
ਹਾਂਜੀ, ਉਹ ਬੜੇ, ਕਿਉਂਕਿ ਉਹਨਾਂ ਐਵੇਂ ਆਪਾਂ ਜੋ ਮਰਜ਼ੀ ਕਹੀ, ਜੋ ਉਹਨਾਂ ਤਜਰਬਾ ਤਾਂ ਬਹੁਤ ਜ਼ਿਆਦਾ ਉਹਨਾਂ ਕੰਮ ਦਾ ਤਜਰਬਾ ਬਹੁਤ ਜ਼ਿਆਦਾ।
ਹਾਂਜੀ ਹਾਂਜੀ।
ਜੇਠਾ ਤੇਰਾ ਮਾਣ ਸੀ ਕਰਦੀ ਰਹੀ ਮੈਂ ਗੱਲਾਂ ਕੇ ਜਰਦੀ, ਜੇਠਾ ਤੇਰਾ ਮਾਣ ਸੀ ਕਰਦੀ ਰਹੀ ਮੈਂ ਗੱਲਾਂ ਕੇ ਜਰਦੀ, ਲੰਘ ਗਿਆ ਹੁਣ ਸਿਰ ਤੋਂ ਪਾਣੀ ਪਾਉਣਾ ਤੂੰ ਹੋਰ ਕਹਾਣੀ, ਲੰਘ ਗਿਆ ਹੁਣ ਸਿਰ ਤੋਂ ਪਾਣੀ ਪਾਉਣਾ ਤੂੰ ਹੋਰ ਕਹਾਣੀ। ਕਹਿਤਾ ਤੈਨੂੰ ਅੱਕ ਕੇ ਵੇ ਵਿਹੜੇ ਵਿੱਚ ਲੜਨਾ ਤੇਰੇ ਨਾਲ, ਲੜਨਾ ਕੁੰਡ ਚੱਕ ਕੇ ਵੇ ਵਿਹੜੇ ਵਿੱਚ ਲੜਨਾ ਤੇਰੇ ਨਾਲ।
ਉਹ ਗੱਲ ਨੂੰ ਅੱਜ ਦੱਬੀ ਰਹਿਣ ਦੇ, ਗੰਢ ਨੂੰ ਅੱਜ ਬੱਝੀ ਰਹਿਣ ਦੇ, ਗੱਲ ਨੂੰ ਅੱਜ ਦੱਬੀ ਰਹਿਣ ਦੇ, ਗੰਢ ਨੂੰ ਅੱਜ ਬੱਝੀ ਰਹਿਣ ਦੇ। ਘਰ ਦੀ ਗੱਲ ਘਰ ਵਿੱਚ ਰਹਿੰਦੀ, ਤੇਰੀ ਕਿਹੜਾ ਕਲਗੀ ਲੈਂਦੀ, ਘਰ ਦੀ ਗੱਲ ਘਰ ਵਿੱਚ ਰਹਿੰਦੀ, ਤੇਰੀ ਕਿਹੜਾ ਕਲਗੀ ਲੈਂਦੀ। ਹੋਰ ਕੁਝ ਕਰਨਾ ਹੀ ਨਹੀਂ ਜੇ ਤੂੰ ਮੈਨੂੰ ਕੁੰਡ ਚੱਕਤਾ, ਫੇਰ ਮੈਂ ਲੜਨਾ ਹੀ ਨਹੀਂ। ਜੇ ਤੂੰ ਮੈਨੂੰ ਕੁੰਡ ਚੱਕਤਾ, ਫੇਰ ਮੈਂ ਲੜਨਾ ਹੀ ਨਹੀਂ। ਜੇ ਤੂੰ ਮੈਨੂੰ ਕੁੰਡ ਚੱਕਤਾ।
ਤੇ ਬਾਈ ਜੀ, ਤੁਹਾਡੇ ਟਾਈਮ ਜਿਹੜਾ ਕਲਚਰ ਚੰਗਾ ਸੀ, ਕਿਸੇ ਬਾਡੀਗਾਰਡ ਦੀ ਲੋੜ ਨਹੀਂ ਸੀ, ਕਿਸੇ ਉਹ ਬਾਉਂਸਰ ਬੌਂਸਰ ਕਿਸੇ ਚੀਜ਼ ਦੀ ਲੋੜ ਨਹੀਂ ਸੀਗੀ, ਤੇ ਕਿੰਨਾ ਲੋਕ ਤੁਹਾਨੂੰ ਮਾਣ ਸਤਿਕਾਰ ਦਿੰਦੇ ਸੀ, ਤੁਸੀਂ ਉਹਨਾਂ ਨੂੰ ਮਿਲਦੇ ਸੀ ਜਾ ਜਾ ਕੇ, ਹਨਾ। ਸੋ ਅੱਜ ਕੱਲ ਤਾਂ ਟਾਈਮ ਹੀ ਚੇਂਜ ਹੋ ਗਿਆ, ਸਾਰਾ ਕੁਝ ਹੀ ਚੇਂਜ ਹੋ ਗਿਆ। ਇਹਦੇ ਬਾਰੇ ਕੀ ਵਿਚਾਰ ਤੁਹਾਡਾ?
ਇਹ ਗਿੱਲ ਸਾਹਿਬ, ਇਹ ਨਾ ਇਹ ਵੀ ਇੱਕ ਇੱਕ ਤੁਹਾਨੂੰ ਕਲਾਸਿਸ ਲੈਣੀ ਚਾਹੀਦੀਆਂ। ਕੱਲਾ ਨਾ ਤੁਹਾਨੂੰ ਨਾਂ ਬਣ ਜਾਣਾ ਨਹੀਂ ਹੁੰਦਾ ਵੀ ਲੋਕਾਂ ਨੂੰ ਲੋਕਾਂ 'ਚ ਵਿਚਰਨਾ ਕਿਵੇਂ, ਇਹ ਹੁੰਦਾ ਚਾਹੀਦਾ।
ਬਿਲਕੁਲ।
ਜਦੋਂ ਤੁਸੀਂ ਜਿਹੜੇ ਜਿਹਨੇ ਤੁਹਾਨੂੰ ਅੱਜ ਕੱਲ੍ਹ ਜਦੋਂ ਪੰਜ ਚਾਰ ਲੱਖ ਰੁਪਏ ਦਿੱਤਾ, ਜੇ ਤੁਸੀਂ ਜਾ ਕੇ ਉਹਨੂੰ ਪਿਆਰ ਬੰਦੇ ਨੂੰ ਮਿਲਣਾ ਹੀ ਨਹੀਂ, ਉਹਨੂੰ ਉਹਨੂੰ ਵੇਸ਼ੀ ਨਹੀਂ ਕਰਨੀ, ਤੇ ਉਹ ਤੁਹਾਡਾ ਉਹਦੀ ਹਮਦਰਦੀ ਤੁਸੀਂ ਕਿਵੇਂ ਜਿੱਤੋਗੇ?
ਬਿਲਕੁਲ।
ਉਹਨੂੰ ਪ੍ਰੋਟੈਕਟ ਕਿਵੇਂ ਕਰੂਗਾ, ਕਿਵੇਂ ਪ੍ਰੋਟੈਕਟ ਕਰੂਗਾ ਉਹ?
ਹਾਂਜੀ, ਗਾਂਹ ਨੂੰ ਤੁਹਾਨੂੰ ਕਿਵੇਂ ਸੱਦੂਗਾ?
ਸਾਡੇ ਹੁੰਦਾ ਸੀ। ਤੇ ਜੇ ਹੁਣ ਤੁਹਾਡੇ ਕੋਲ ਮੈਂ ਚੈਨਲ ਜਾ ਕੇ ਤੁਹਾਨੂੰ ਪਿਆਰ ਨਾਲ ਮਿਲੂੰਗਾ ਨਹੀਂ, ਤੇ ਤੁਸੀਂ ਮੇਰੇ ਐਸੇ ਊਟ ਪਟਾਂਗ ਸਵਾਲ ਪੁੱਛੋਗੇ, ਮੇਰੀ ਪੁੱਛਾਂ ਚੁਕਾ ਦੋਗੇ।
ਹਾਂਜੀ ਹਾਂਜੀ।
ਪਹਿਲਾਂ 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 ਮੈਂ ਤੁਹਾਨੂੰ ਪਿਆਰ ਨਾਲ ਲੋਟ ਕਰੂੰਗਾ ਤਾਂ ਹੀ ਮੈਂ ਲੋਟ ਆਊਂਗਾ। ਇਹ ਕਿਉਂਕਿ ਮੈਂ ਸਾਡੇ ਸਾਡੇ ਹੁੰਦੇ ਕਲਾਕਾਰ ਜਿਹੜੇ ਮੋਹਤਬਾਰ ਬੰਦੇ ਆ ਨਾ, ਅਸੀਂ ਜ਼ਰੂਰ ਉਹਨਾਂ ਨੂੰ ਰਿਸਪੈਕਟ ਨਾਲ ਬੋਲਦੇ ਸੀ, ਤੇ ਉਹ ਫਿਰ ਆਪੇ ਸਾਨੂੰ ਪ੍ਰੋਟੈਕਸ਼ਨ ਕਰਦੇ, ਉਹ ਕਹਿੰਦੇ ਵੀ ਕਿਸੇ ਨੇ ਉਂਗਲ ਨਹੀਂ ਕਰਨੀ ਇਹਨਾਂ ਵੱਲ।
ਹਾਂਜੀ, ਐਕਚੁਅਲੀ ਬਾਈ ਜੀ, ਤੁਸੀਂ ਜਿਹੜੇ ਸੀਗੇ ਆਪਾਂ ਗਿਣ ਚੁੱਕੇ ਆ ਨਾ, ਤੁਸੀਂ ਨਾ ਲੋਕਾਂ ਦੇ ਕਲਾਕਾਰ ਸੀਗੇ, ਲੋਕਾਂ ਵਾਸਤੇ ਗਾਉਂਦੇ ਸੀ, ਲੋਕਾਂ 'ਚ ਵਿਚਰਦੇ ਸੀ, ਤਾਂ ਹੀ ਅੱਜ ਤੱਕ ਤੁਸੀਂ ਤੁਰੇ ਆ ਰਹੇ ਹੋ।
ਹੈ ਨਹੀਂ, ਲੋਕਾਂ ਲੋਕਾਂ ਦਾ ਪਿਆਰ, ਜਿਹੜੇ ਲੋਕ ਕਲਾਕਾਰ ਹੈ ਹੀ ਲੋਕਾਂ ਦਾ, ਜੇ ਲੋਕਾਂ ਦਾ ਪਿਆਰ ਗਿਆ ਤੇ ਲੋਕ ਕਲਾਕਾਰ ਗਿਆ ਜੀ।
ਹਾਂਜੀ, ਬਿਲਕੁਲ ਬਿਲਕੁਲ, ਹੈ ਨਾ।
ਜੇ ਲੋਕਾਂ ਦੇ ਦਿਲਾਂ 'ਚ ਹੈ ਤਾਂ ਕਲਾਕਾਰ ਹੈਗਾ, ਜਿੰਨਾ ਮਰਜ਼ੀ ਸੁਰੀਲਾ ਵਾ, ਜਿੰਨਾ ਮਰਜ਼ੀ ਪੰਕਚੁਅਲ ਹੈ, ਜਿੰਨਾ ਮਰਜ਼ੀ ਸਿਆਣਾ ਵਾ, ਜੇ ਜੇ ਕੁਆਲਿਟੀ ਹੈ ਨਹੀਂ ਤੇ ਕੁਝ ਨਹੀਂ ਹੈਗਾ ਜੀ,
ਹਾਂਜੀ, ਫੇਰ ਗਾ ਨਹੀਂ ਸਕਦਾ। ਹਾਂ, ਦੋਨੇ ਗੁਣ ਹੋਣੇ ਚਾਹੀਦੇ ਵੀ, ਲੇਕਿਨ ਬਹੁਤ ਘੱਟ ਬੰਦੇ ਆ ਜਿਨ੍ਹਾਂ 'ਚ ਦੋਨੇ ਗੁਣ ਹੀ ਹੈ। ਜਿਵੇਂ ਸਦੀਕ ਸਾਹਿਬ ਉਹ ਲਿਖ ਨਹੀਂ ਸਕਦੇ ਕਿ ਕੋਈ ਗੀਤ ਨਹੀਂ ਉਹਨੇ ਅੱਜ ਅੱਜ ਤੱਕ ਲਿਖਿਆ, ਲੇਕਿਨ ਗਾਇਕ ਬਹੁਤ ਸੋਹਣੇ ਟੌਪ ਤੇ ਲੰਬਾ ਟਾਈਮ ਤੋਂ ਗਾਉਂਦੇ ਆ ਰਹੇ।
ਗਾਇਕ ਗਾਇਕ ਤੇ ਇਹ ਮੈਂ ਪਹਿਲਾਂ ਤੁਹਾਨੂੰ ਜ਼ਿਕਰ ਕੀਤਾ ਸੀ ਵੀ ਇਹ ਦੋ ਚੀਜ਼ਾਂ ਹੁਨਰ ਨੇ ਵੱਖੋ ਵੱਖਰੇ, ਇਹ ਪਰਮਾਤਮਾ ਕਿਸੇ ਕਿਸੇ ਨੂੰ ਦਿੰਦਾ, ਕਿਸੇ ਕਿਸੇ ਨੂੰ ਦਿੰਦਾ।
ਹਾਂਜੀ, ਬਿਲਕੁਲ,
ਕਈ ਬਹੁਤ ਅੱਛੇ ਸ਼ਾਇਰ ਨੇ, ਉਹ ਉਹਨਾਂ ਦੀ ਆਵਾਜ਼ ਹੈ ਨਹੀਂ, ਕਈ ਬਹੁਤ ਅੱਛੇ ਸਿੰਗਰ ਨੇ, ਉਹਨਾਂ ਉਹ ਲਿਖ ਨਹੀਂ ਸਕਦੇ, ਉਹਨਾਂ ਦੇ ਦਿਮਾਗ 'ਚ ਆਈਡੀਆ ਦੇ ਦੇਣਗੇ ਪਰ ਆਪ ਨਹੀਂ ਲਿਖ ਸਕਦੇ।
ਆਪਨੇ ਜੇ ਹੁਣ ਮਾਨ ਮਰਾੜਾ ਵਾਲੇ ਦੀ ਆਵਾਜ਼ ਦਾ ਕਿੱਦਾਂ ਹੈਗਾ ਤੇ ਕਿੰਨੇ ਹਜ਼ਾਰਾਂ ਸੈਂਕੜੇ ਗੀਤ ਲਿਖਤੇ ਉਹਨਾਂ ਨੇ, ਤੇ ਲੇਕਿਨ ਉਹਨਾਂ ਦੀ ਆਪਦੀ ਆਵਾਜ਼ ਗਾਉਣ ਵਾਲੀ ਹੈ ਨਹੀਂ, ਬੋਲਣ ਵਾਲੀ ਨਹੀਂ, ਪਤਾ ਨਹੀਂ ਲੱਗਦਾ ਕੀ ਕਹਿੰਦੇ ਆ।
ਆ ਉਹ ਏਦਾਂ ਨਾ ਕਹੋ, ਉਹ ਮੈਂ ਗਾਣ ਨੂੰ ਕੱਲ੍ਹ ਪਤਾ ਨਹੀਂ ਉਹ ਕੀ ਕਹੂਗਾ ਅੱਗੋਂ।
ਨਹੀਂ ਨਹੀਂ, ਕੁਝ ਨਹੀਂ, ਆਪਣੇ ਆਪਣੇ ਜਿਹੜੀ ਸੱਚ ਹੈ ਸੱਚ ਹੈ ਬਿਲਕੁਲ। ਵਾਲੀ ਉਹਨਾਂ ਨੂੰ ਇੱਕ ਕਲਮ ਦਿੱਤੀ ਹੈ, ਕਲਮ ਦਿੱਤੀ ਹੈ, ਬੋਲ ਨਹੀਂ ਦਿੱਤੇ।
ਨਹੀਂ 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 ਨਹੀਂ, ਉਹ ਉਹ ਤਾਂ ਕਈ ਜਿਹੜੇ ਨੇੜੇ ਬੰਦੇ ਆ ਨਾ, ਹੁਣ ਮੈਂ ਮੈਂ ਜਿੱਦਣ ਆਉਣਾ ਸੀ ਉਦੋਂ ਉੱਥੇ ਮੈਂ ਉਹਨਾਂ ਪਿੰਡ ਕੋਲ ਸ਼ੂਟਿੰਗ ਕਰਕੇ ਆਇਆ, ਮੈਂ ਕਿਹਾ ਸਿੱਧੀ ਆ ਜਾ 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 ਜਾ।
ਹਾਂਜੀ
ਮੈਂ ਸ਼ਾਮ ਹੋਈ ਆ ਜੀ, ਹੁਣ ਇਹ ਗੱਲ ਦਾ ਪਤਾ ਸਮਝੋ ਘੱਟ ਉਹਦੀ ਘੰਟੇ ਨੂੰ ਕੀ ਪਤਾ ਲੱਗਣਾ ਕੀ ਕਹਿੰਦੇ, ਮੈਂ ਜਾਣਾ ਹੀ ਆ ਜੀ।
ਹਾਂਜੀ ਹਾਂਜੀ, ਉਹਨਾਂ ਦਾ ਵਹੀ ਤਾਂ ਆਪ ਛੇੜ ਲਈ, ਹੱਸਦੇ ਹੱਸਦੇ ਛੇੜ ਲਈਦਾ, ਕਹਿੰਦੇ ਮਾਨ ਸਾਹਿਬ ਸਾਨੂੰ ਹੌਲੀ ਹੌਲੀ ਬੋਲ ਕੇ ਦੱਸਿਆ ਕਰੋ, ਉਹ ਕਹਿੰਦਾ ਦੋ ਕੁ ਮਿੰਟ ਹੀ ਹੌਲੀ ਹੋਈਦਾ ਹੈ।
ਉਹ ਉਹ ਕਈ ਨਹੀਂ ਉਹ ਕਈ ਜਿਹੜੇ ਬਹੁਤੇ ਨੇੜੇ ਉਹ ਕਹਿੰਦੇ ਰਾਤ ਨੂੰ ਅਸੀਂ ਟੇਪ ਕਰ ਲੈਂਦੇ, ਸਵੇਰੇ ਹੌਲੀ ਹੌਲੀ ਸੁਣਦੇ ਵੀ ਕਿਆ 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 ਕੀ।
ਖੈਰ ਹੌਲੀ। ਹਾਂਜੀ, ਸੋ ਕਹਿਣ ਦੀ ਗੱਲ ਹੈ ਵੀ ਦੇਖੋ ਹਰ ਦੋਨੇ ਚੀਜ਼ਾਂ ਕਿਸੇ ਕਿਸੇ ਨੂੰ ਮਿਲੀਆਂ ਬਹੁਤ ਘੱਟ ਹੈ। ਤੁਸੀਂ ਸੀ ਦੀਦਾਰ ਸੰਧੂ।
ਨਹੀਂ ਨਹੀਂ ਨਹੀਂ, ਉਹ ਬਹੁਤ ਵੱਡਾ ਗ੍ਰਾਫ ਹੈ ਜੀ ਉਹਨਾਂ ਦਾ, ਬਹੁਤ ਵੱਡਾ ਗ੍ਰਾਫ, ਸਾਡੇ ਵੱਡੇ ਭਰਾ ਨੇ, ਸਤਿਕਾਰਯੋਗ ਨੇ ਸਾਡਾ, ਅਸੀਂ ਬਹੁਤ ਇੱਜ਼ਤ ਕਰਦੇ ਉਹਨਾਂ ਦੀ, ਉਹ ਵੀ ਬੜਾ ਪਿਆਰ ਕਰਦੇ, ਉਹ ਵੀ ਬਹੁਤ ਬਹੁਤ ਪਿਆਰ ਕਰਦੇ ਆ।
ਹਾਂਜੀ ਬਿਲਕੁਲ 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 ਬਿਲਕੁਲ।
ਪਾੜੇ ਪਾਉਂਦੀਆਂ ਬਲੌਰੀ ਅੱਖਾਂ ਕੁੰਡੇ ਵਿੱਚ ਦੀ,
ਅੱਖਾਂ ਸੋਹਣਿਆ ਤੇਰੇ ਚ ਰੱਖਾਂ ਖੁੰਡ ਵਿੱਚ ਦੀ,
ਪਾੜੇ ਪਾਉਂਦੀਆਂ ਬਲੌਰੀ ਅੱਖਾਂ ਕੁੰਡੇ ਵਿੱਚ ਦੀ।
ਅੱਖਾਂ ਸੋਹਣਿਆ ਤੇਰੇ ਚ ਰੱਖਾਂ ਖੁੰਡ ਵਿੱਚ ਦੀ।
ਤੇ ਅੱਛਾ ਬਾਕੀ ਮੇਲਾ ਫਿਰ ਹੋਈ ਸੀ ਗੱਲ ਮੇਰੀ ਆਪਣੇ ਭੱਟੀ ਭੜੀ ਵਾਲੇ ਨਾਲ, ਕਹਿੰਦੇ ਬਾਈ ਫਰਵਰੀ ਦਾ ਫੇਰ ਹੋ ਰਿਹਾ ਆਉਣ ਵਾਲਾ ਮੇਲਾ।
ਉਹ ਗਿੱਲ ਸਾਹਿਬ ਤੁਸੀਂ ਤਾਂ ਉੱਥੇ ਬੱਲੇ ਬੱਲੇ ਕਰਾ ਦਿੰਦੇ, ਜਦੋਂ ਜਾਂਦੇ ਭਾਗ ਲਾ ਦਿੰਦੇ ਹੋ। ਮੈਂ ਲਹਾਰੇ ਮੇਲੇ ਤੇ ਬਲਵਿੰਦਰ ਬਾਵਾ ਜੀ ਦੇ ਵੀ ਦੇਖਿਆ, ਉੱਥੇ ਵੀ ਦੇਖਿਆ, ਜਿੱਥੇ ਜਾਂਦੇ ਤੁਹਾਡੇ Punjabi Radio U S A ਤੇ ਤੁਸੀਂ ਗਿੱਲ ਸਾਹਿਬ ਜਦੋਂ ਜਾਂਦੇ ਬਰਕਤ ਹੀ ਆ ਜਾਂਦੀ ਆ।
ਹਾਂਜੀ ਹਾਂਜੀ ਬਾਜੀ ਲੈ ਨਹੀਂ ਹਾਂ ਨਹੀਂ ਬਾਈ ਜੀ, ਉਹ ਤਾਂ ਫਿਰ ਤੁਸੀਂ ਸਾਰੇ ਯਾਰ ਦੋਸਤ ਆ, ਮਿਲਦੇ ਮਿਲਦੇ ਆ, ਕਿਉਂਕਿ ਅਸੀਂ ਜਾਂਦੇ ਅਸੀਂ ਤਾਂ ਮਨ ਅੰਦਰੋਂ ਤਨੋਂ ਮਨੋਂ ਧਨੋਂ ਸਾਰਾ ਪਾਸੇ ਅਸੀਂ ਤੁਹਾਡੇ ਨਾਲ ਖੜੇ, ਮੇਲੇ ਕਰਾਓ ਕਿਉਂਕਿ ਸਾਨੂੰ ਵੀ ਚਾਅ ਲੱਗਦਾ ਬਹੁਤ ਚੰਗਾ।
ਐਤਕੀ ਜ਼ਰੂਰ ਤੁਹਾਡਾ ਕਿਉਂਕਿ ਕੰਟਰੀਬਿਊਸ਼ਨ ਵੀ ਹੈਗੀ ਤੁਹਾਡੀ ਨਾ ਦੋਵਾਂ ਮੇਲਿਆਂ ਤੇ। ਹਾਂਜੀ ਨਹੀਂ ਨਹੀਂ, ਉੱਥੇ ਲਾਰੇ ਲਾਰੇ ਮੇਲੇ ਤੇ ਤੁਸੀਂ ਪਿਆਰ ਬੜਾ ਦਿਖਾਇਆ ਉੱਥੇ ਬਾਬਾ ਜੀ ਦੇ ਵੀ, ਤੇ ਇੱਥੇ ਵੀ ਸਾਰੇ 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 ਕਲਾਕਾਰ ਵੀ ਤੁਹਾਨੂੰ ਬੜੇ ਪਿਆਰ ਨਾਲ ਸਾਰੇ ਕਲਾਕਾਰ ਮਿਲਦੇ ਆ, ਸਾਰੇ ਮਿਲਦੇ ਆ।
ਹਾਂਜੀ ਮਿਲਦੇ ਮਿਲਦੇ ਬਿਲਕੁਲ ਬਾਈ ਜੀ। ਹੁਣ
ਮੈਂ ਮੈਂ ਤੁਹਾਨੂੰ ਇਹਨਾਂ ਹੁਣ ਮੇਲਿਆਂ ਤੇ ਜਾਣ ਲੱਗਾ, ਮੈਂ ਵੀ ਦੇਖ ਲਈਦਾ ਵੀ ਕਿਹੜਾ ਬੰਦਾ ਵੀ ਇਹਨਾਂ ਜਿਹੜਾ ਯੂਨੀਕ ਪਰਸਨੈਲਿਟੀ ਲੱਗਦੀ ਆ। ਮੈਂ ਪੁੱਛਿਆ ਵੀ ਕਹਿੰਦੇ ਬਹੁਤ ਵਧੀਆ ਲੋਕ ਨੇ, ਵਧੀਆ ਸੱਜਣ ਮਿੱਤਰ ਨੇ।
ਹਾਂਜੀ
ਮੈਂ ਕਿਹਾ ਬੜੀ ਕਿਤੇ ਮੇਲਾ
ਹਾਂਜੀ ਹਾਂਜੀ, ਤੇ ਲੋਹਾਰੇ ਵਾਲਾ ਆਪਾਂ ਪੰਦਰਾਂ ਫਰਵਰੀ ਦਾ ਕਰਤੇ ਤੇ ਬਾਈ ਦਾ ਲੁਧਿਆਣੇ ਵਾਲਾ, ਆਪਾਂ ਫਿਰ ਉੱਥੇ ਇਕੱਠੇ ਹੁੰਨੇ ਆ। ਤੇ ਆਇਆ ਇੰਟਰਵਿਊ ਤੋਂ ਬਾਅਦ
ਅਸੀਂ ਦੋਵਾਂ ਦੋਵਾਂ ਜੋ ਥੋੜੀ ਇੰਤਜ਼ਾਰ ਕਰਾਂਗੇ ਤੁਹਾਡਾ ਅਸੀਂ।
ਬਿਲਕੁਲ ਬਿਲਕੁਲ ਆਵਾਂਗੇ ਬਾਈ ਜੀ ਜ਼ਰੂਰ, ਤੇ ਸਾਰਾ ਸੈੱਟ ਕਰਿਓ।
ਰੁੱਸੇਗੀ ਕੌਣ ਮਨਾਊਗਾ, ਰੋਏਗੀ ਕੌਣ ਵਰਾਊਗਾ, ਰੁੱਸੇਗੀ ਕੌਣ ਮਨਾਊਗਾ, ਰੋਏਗੀ ਕੌਣ ਵਰਾਊਗਾ। ਜ਼ਿੰਦਗੀ ਦੀ ਮੁੱਕੂ ਨੀ ਕਿਵੇਂ ਵਾਟ ਏ ਤੇਰੀ, ਜ਼ਿੰਦਗੀ ਦੀ ਮੁੱਕੂ ਨੀ ਕਿਵੇਂ ਵਾਟ ਏ ਤੇਰੀ। ਇੱਕ ਦਿਨ ਮਹਿਸੂਸ ਤਾਂ ਹੋਊਗੀ ਤੈਨੂੰ ਨੀ ਮੇਰੀ, ਇੱਕ ਦਿਨ ਮਹਿਸੂਸ ਤਾਂ ਹੋਊਗੀ ਤੈਨੂੰ ਘਾਟ ਨੀ ਮੇਰੀ।
ਤੇ ਅੱਜ ਆਪਾਂ ਪ੍ਰੋਗਰਾਮ ਇੰਨੀ ਕੁ ਰੱਖਦੇ ਹਾਂ, ਫੇਰ ਤੁਸੀਂ ਥੋ- ਇੱਕ ਅੱਧੀ ਇੰਟਰਵਿਊ ਤੁਹਾਡੀ ਤੁਹਾਡੇ ਜਾਣ ਤੋਂ ਪਹਿਲਾਂ, ਇੰਡੀਆ ਬੈਕ ਜਾਣ ਤੋਂ ਪਹਿਲਾਂ ਫੇਰ ਮੈਂ ਕਰੂੰਗਾ। ਆਪਾਂ ਉਹਦੇ ਤੇ ਨਵੇਂ ਸਬਜੈਕਟ ਰੱਖਾਂਗੇ। ਤੇ ਹੋਰ ਬਾਕੀ ਸ- ਤਾਂ ਸਾਰਾ ਕੁਝ ਆ ਗਿਆ ਜਿਹੜੇ ਮੇਰੇ ਮਨ ਦੇ ਵਿੱਚ ਸੀ ਗੱਲਾਂ ਬਾਤਾਂ ਕਰਨੀਆਂ। ਮੈਂ ਮਤਲਬ ਇਹੀ ਚਾਹੁੰਦਾ ਸੀ, ਐਚ ਐਮ ਵੀ ਕਲਾਕਾਰ ਬਣਨਾ ਕੋਈ ਬਾਹਲਾ ਅ, ਸੌਖਾ ਕੰਮ ਨਹੀਂ ਸੀ, ਜਿਸ ਤਰ੍ਹਾਂ ਤੁਸੀਂ ਬਣੇ, ਥੋੜੇ ਬੰਦੇ ਸੀ ਐਚ ਐਮ ਵੀ ਵਾਲੇ ਕਲਾਕਾਰ, ਲੇਕਿਨ ਅੱਜ ਤਾਂ ਜਿੱਥੇ ਮਰਜ਼ੀ ਕਰ ਦਿਓ।
ਨਹੀਂ, ਬਹੁਤ ਬਹੁਤ ਬਹੁਤ
ਹਾਂਜੀ, ਤੇ
ਮੈਂ ਤਾਂ ਗਿੱਲ ਸਾਹਿਬ ਤੁਹਾਡਾ ਸ਼ੁਕਰਗੁਜ਼ਾਰ ਹਾਂ, Punjabi Radio U S A ਦਾ, ਤੁਹਾਡਾ, ਤੁਹਾਡੀ ਸਾਰੀ ਟੀਮ ਦਾ, ਬਾਬਾ ਜੀ ਦਾ ਵੀ, ਕਿਉਂਕਿ ਬਲਵਿੰਦਰ ਬਾਬਾ ਜੀ ਵੀ ਬੜੇ ਪਹਿਲਾਂ ਮੈਨੂੰ ਤੁਹਾਡੇ ਨਾਲ ਮਿਲਾਇਆ ਉਹਨਾਂ ਨੇ।
thank you. ਹਾਂਜੀ ਹਾਂਜੀ ਬਿਲਕੁਲ।
ਤੇ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਵੀ ਅੱਗੇ ਜਦੋਂ ਅਗਲੀ ਇੰਟਰਵਿਊ ਭੱਜੂ ਭੱਜੂ ਨਾ ਕਰਿਓ ਬਸ,
ਨਹੀਂ ਕਰਦੇ, ਨਹੀਂ ਕਰਦੇ, ਬੇਫਿਕਰ ਰਹੋ, ਬੇਫਿਕਰ ਰਹੋ। ਆਪਾਂ ਟਾਈਮ ਥੋੜਾ ਜਿਹਾ ਲੰਬਾ ਲੰਬਾ ਕਰ ਦਿਆਂਗੇ, ਗੱਲ ਹੀ ਕੋਈ ਨਹੀਂ ਹੈਗੀ, ਹੈ ਨਾ?
ਭੱਜੂ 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 ਨਾ ਕਰਿਓ,
ਕਿਉਂਕਿ ਅ, ਸਾਨੂੰ ਨਾ ਇਹਦੇ ਬਾਈ ਜੀ, ਹਾਂ, ਨਹੀਂ ਨਹੀਂ, ਇਹਦੇ 'ਚ ਨਾ ਸਾਨੂੰ ਟਾਈਮ ਦੇ ਵਿੱਚ ਲਿਮਿਟ ਲੈਣਾ ਪੈਂਦਾ।
ਪਿਆਰ ਨਾਲ ਗੱਲ ਕਰਿਓ। ਹਾਂਜੀ,
ਇਹਦੇ ਚੋਂ ਵੀ ਮੈਨੂੰ ਕੱਟ ਵੱਟ ਕਰਕੇ ਪੂਰੀ ਬਣਾ ਕੇ ਤੇ ਇਹਨਾਂ ਨੂੰ ਪੰਦਰਾਂ ਮਿੰਟ ਤੇ ਲਿਆ ਕੇ ਦੇਣਾ। ਕੋਈ ਨਹੀਂ, ਇੱਕ ਐਂਟਰੀ ਤੁਹਾਨੂੰ ਹੋਰ ਦੇ ਦਾਂਗੇ, ਬਾਈ ਵਨ ਗੈਟ ਵਨ ਫ੍ਰੀ ਕਰ ਦਾਂਗੇ।
ਚਲੋ, ਬਹੁਤ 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 ਮਿਹਰਬਾਨੀ, ਹੱਸਦਾ ਰਹਿ ਮਿੱਤਰਾ, ਰੱਬ ਵਰਗਾ ਤੇਰਾ ਬੇਟਾ।
ਓਕੇ ਬਾਈ ਜੀ, ਬਹੁਤ ਬਹੁਤ ਧੰਨਵਾਦ। ਸਾਡੇ ਬਹੁਤ ਖੁਸ਼ਕਿਸਮਤੀ ਤੁਸੀਂ ਸਾਡੇ ਪ੍ਰੋਗਰਾਮ ਦਿੱਤਾ, ਪ੍ਰੋਗਰਾਮ ਤੇ ਸਾਡੇ ਚਾਰ ਚੰਨ ਲਾਏ ਆ। ਜਿਉਂਦੇ ਵਸਦੇ ਰਹੋ, ਮਿਲਦੇ ਆ ਮੇਲੇ ਤੇ।
Thank you, thank you, thank you Gill Sahib, thank you.
ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਾਉਣ ਦਾ ਮਹੀਨਾ ਮੈਂ ਨੀ ਜਾਣਾ ਵੇ ਸ਼ਕੀਨਾ, ਸਾਉਣ ਦਾ ਮਹੀਨਾ ਮੈਂ ਨੀ ਜਾਣਾ ਵੇ ਸ਼ਕੀਨਾ, ਆਇਆ ਸਾਲ ਪਿੱਛੋਂ ਤੀਆਂ ਦਾ ਤਿਉਹਾਰ ਵੇ, ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ, ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ, ਮੈਨੂੰ ਲੈ ਜੀ ਤੂੰ ਦੁਬਾਰਾ।
ਸਾਉਣ ਦਾ ਮਹੀਨਾ ਮੈਂ ਵੀ ਲਾਈਆਂ ਸੀ ਸਕੀਮਾਂ, ਸਾਉਣ ਦਾ ਮਹੀਨਾ ਮੈਂ ਵੀ ਲਾਈਆਂ ਸੀ ਸਕੀਮਾਂ, ਦਿੱਤਾ ਪੈਰ ਤੇ ਜਵਾਬ ਮੈਨੂੰ ਠੋਕ ਨੀ, ਆਵੇ ਰੋਜ਼ ਜੇ ਪਰਾਉਣਾ ਡਾਕੀਆ ਸਮਝਦੇ ਨੇ ਲੋਕ ਨੀ, ਆਵੇ ਰੋਜ਼ ਜੇ ਪਰਾਉਣਾ ਡਾਕੀਆ ਸਮਝਦੇ ਨੇ ਲੋਕ ਨੀ, ਆਵੇ ਰੋਜ਼ ਜੇ ਪਰਾਉਣਾ।
ਤੇਰੇ ਘਰ ਥੱਕ ਗਈ ਮੈਂ ਹੰਝੂ ਪੂੰਝ ਪੂੰਝ ਵੇ, ਤੇਰੇ ਘਰ ਥੱਕ ਗਈ ਮੈਂ ਹੰਝੂ ਪੂੰਝ ਪੂੰਝ ਵੇ, ਕੁੱਕੜਾਂ ਦੇ ਖੁੱਡੇ ਵਿੱਚ ਵਾੜ ਦਿੱਤੀ ਕੂੰਜ ਵੇ, ਹਾਏ ਵਾੜ ਦਿੱਤੀ ਕੂੰਜ ਵੇ। ਸੋਨੇ ਦੀ ਜੰਜੀਰੀ ਵਾਂਗੂ ਡੱਬੀ ਵਿੱਚ ਪਾ ਕੇ, ਸੋਨੇ ਦੀ ਜੰਜੀਰੀ ਵਾਂਗੂ ਡੱਬੀ ਵਿੱਚ ਪਾ ਕੇ, ਸਦਾ ਰੱਖੀ ਦੀ ਸੁਨੱਖੀ ਮੁਟਿਆਰ ਵੇ, ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ, ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ, ਮੈਨੂੰ ਲੈ ਜੀ ਤੂੰ ਦੁਬਾਰਾ।
ਤੀਜੇ ਦਿਨ ਜਾਨੀਏ ਤੂੰ ਪੇਕਿਆਂ ਨੂੰ ਭੱਜੀ ਨੀ, ਤੀਜੇ ਦਿਨ ਜਾਨੀਏ ਤੂੰ ਪੇਕਿਆਂ ਨੂੰ ਭੱਜੀ ਨੀ, ਮੈਨੂੰ ਦੱਸ ਕਿਹੜੀ ਤੇਰੀ ਚਾਂਦੀ ਉੱਥੇ ਦੱਬੀ ਨੀ, ਹਾਏ ਚਾਂਦੀ ਉੱਥੇ ਦੱਬੀ ਨੀ। ਚੌਥੇ ਦਿਨ ਬੂਥਾ ਚੱਕ ਸਹੁਰਿਆਂ ਨੂੰ ਤੁਰ ਜਾਨਾ, ਚੌਥੇ ਦਿਨ ਬੂਥਾ ਚੱਕ ਸਹੁਰਿਆਂ ਨੂੰ ਤੁਰ ਜਾਨਾ, ਬੁੜਾ ਵੀ ਸੁਣਾਉਂਦਾ ਆ ਸਲੋਕ ਨੀ। ਆਵੇ ਰੋਜ਼ ਜੇ ਪਰਾਉਣਾ ਡਾਕੀਆ ਸਮਝਦੇ ਨੇ ਲੋਕ ਨੀ, ਆਵੇ ਰੋਜ਼ ਜੇ ਪਰਾਉਣਾ ਡਾਕੀਆ ਸਮਝਦੇ ਨੇ ਲੋਕ ਨੀ, ਆਵੇ ਰੋਜ਼ ਜੇ ਪਰਾਉਣਾ।
ਸੜ ਗਈਆਂ ਰੀਝਾਂ ਮੇਰੀ ਕਿਸਮਤ ਫੁੱਟੀ ਵੇ, ਸੜ ਗਈਆਂ ਰੀਝਾਂ ਮੇਰੀ ਕਿਸਮਤ ਫੁੱਟੀ ਵੇ। ਹਰ ਮਹਿਕਮੇ 'ਚ ਥੋੜੀ ਮਿਲ ਜਾਂਦੀ ਛੁੱਟੀ ਵੇ, ਮਿਲ ਜਾਂਦੀ ਛੁੱਟੀ ਵੇ। ਜਦੋਂ ਦੀ ਮੈਂ ਧਾਂਦਰੇ ਵਿਆਹੀਆਂ ਸੰਦੀਲਿਆ, ਜਦੋਂ ਦੀ ਮੈਂ ਧਾਂਦਰੇ ਵਿਆਹੀਆਂ ਸੰਦੀਲਿਆ, ਬਣ ਗਈ ਕਬੂਤਰੀ ਗਿਟਾਰ ਵੇ। ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ। ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ। ਮੈਨੂੰ ਲੈ ਜੀ ਤੂੰ ਦੁਬਾਰਾ।
ਸਹੁਰਿਆਂ ਦੇ ਪਿੰਡ ਮੁੰਡੇ ਕਰਦੇ ਮਜ਼ਾਕਿਆ, ਸਹੁਰਿਆਂ ਦੇ ਪਿੰਡ ਮੁੰਡੇ ਕਰਦੇ ਮਜ਼ਾਕਿਆ, ਕਹਿੰਦੇ ਜੀਜਾ ਸਾਡੇ ਪਿੰਡੋਂ ਮੁੱਕ ਗਈ ਖੁਰਾਕਿਆ, ਹਾਏ ਮੁੱਕ ਗਈ ਖੁਰਾਕਿਆ। ਹੁਣ ਸਾਡੀ ਕੀਮਤ ਰੁਪਈਆ ਵੀ ਨਾ ਰਹਿ ਗਈ, ਹੁਣ ਸਾਡੀ ਕੀਮਤ ਰੁਪਈਆ ਵੀ ਨਾ ਰਹਿ ਗਈ, ਜਿਵੇਂ ਕਰਜ਼ੇ ਦਾ ਪਾਟਾ ਪਰ ਨੋਟ ਨੀ। ਆਵੇਂ ਰੋਜ਼ ਜੇ ਪਰਾਉਣਾ ਡਾਕੀਆ ਸਮਝਦੇ ਨੇ ਲੋਕ ਨੀ,
ਮੈਨੂੰ ਲੈ ਜੀ ਤੂੰ ਦੁਬਾਰਾ, ਹੁਣ ਇੱਥੇ ਖੰਭ ਨਾ ਖਲਾਰ ਵੇ।
ਆਵੇ ਰੋਜ਼ ਜੇ ਪਰਾਉਣਾ ਡਾਕੀਆ ਸਮਝਦੇ ਨੇ ਲੋਕ ਨੀ, ਆਵੇ ਰੋਜ਼ ਜੇ ਪਰਾਉਣਾ।